ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ। ਸੁਰ ਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਜਾਂਦੀ ਹੈ ਪਿੰਡ ਭੁੱਚਰ ਨੂੰ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਦਾ ਫਾਰਮ ਆਉਂਦਾ, ਠੀਕ ਹੈ ਜੀ। ਤੇ ਹਰੀਕੇ ਪੱਤਨ ਤੋਂ ਵੀ ਤਕਰੀਬਨ ਕੋਈ 28-30 ਕਿਲੋਮੀਟਰ ਦੀ ਦੂਰੀ ਆ ਸਾਰੀ। ਕੋਈ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਊਗਾ, ਠੀਕ ਹੈ ਜੀ, ਭਿੱਖੀਵਿੰਡ ਖਾਸ ਵਿਜ਼ਿਟ ਕਰ ਲਓਗੇ ਤੇ ਬਿਲਕੁਲ ਜਿਹੜੀ ਸੜਕ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਸੁਰ ਸਿੰਘ ਆ। ਜਿਹੜੇ ਭਰਾ ਨਵੇਂ ਜੁੜੇ ਆਪਣੇ ਨਾਲ, ਠੀਕ ਹੈ ਜੀ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੱਤਾ ਸਾਰੀ ਐਡਰੈਸ, ਪੂਰੀ ਡਿਟੇਲ। ਅੱਜ ਇਸ ਵੀਡੀਓ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਵਹਿੜਾਂ ਦਿਖਾਉਣੀਆਂ, ਤਕਰੀਬਨ 5 ਵਹਿੜਾਂ ਹੋਣਗੀਆਂ ਤੇ 2 ਮੱਝਾਂ ਝੋਟੀਆਂ, ਠੀਕ ਆ ਜੀ। ਟੋਟਲ 7 ਕੁ ਨਗ ਨੇ। ਪਸ਼ੂ ਤਕਰੀਬਨ ਸਾਰੇ ਸੂਏ ਸਵਾਇਆ, ਵਿੱਚ 2 ਕੁ ਵਹਿੜਾਂ ਗੱਭਣ ਤੁਹਾਨੂੰ ਦਿਖਾਉਣੀਆਂ ਨੇ। ਮਾਲ ਜ਼ਿਆਦਾਤਰ ਸੂਇਆ ਸਵਾਇਆ ਤੇ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਆ, ਜਿਹੜੇ ਪਸ਼ੂ ਸੂਏ ਸਵਾਇਆ ਬੇਸ਼ੱਕ 2 ਟਾਈਮ ਚੋਵੋ, 3 ਟਾਈਮ ਚੋਵੋ, ਠੀਕ ਹੈ ਜੀ। ਗੱਭਣ ਜਿਹੜਾ ਪਸ਼ੂ ਦਿਖਾਵਾਂਗੇ, ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਮਾਲ ਦੋਸਤੋ ਹਰੇਕ ਤਰ੍ਹਾਂ ਦਾ ਮਿਲ ਜੂਗਾ ਤੁਹਾਨੂੰ, ਕ੍ਰਾਸ ਬਰੀਡਾਂ ਮਿਲ ਜਾਣਗੀਆਂ, HF breed ਦੇ ਵਿੱਚ ਕੁਝ ਜਰਸੀ ਕ੍ਰਾਸ ਅੰਗ ਵੇਖਣ ਦੇ ਵਿੱਚ ਨਜ਼ਰ ਆਉਣਗੇ। ਤਰੀਕ ਅੱਜ 13 ਨਵੰਬਰ ਦੇ, ਸਮਾਂ ਦੋਸਤੋ ਮਾਰਨਿੰਗ ਦੇ ਕੋਈ 9 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ ਠੀਕ ਠਾਕ ਜੀ?
ਬੜੇ ਵਧੀਆ ਸੰਦੀਪ, ਕੀ ਹਾਲ ਨੇ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਸਾਡਾ ਭਰਾ ਮਸਾਂ ਹੀ ਆਇਆ ਕਦੇ, ਬੜੇ ਦਿਨਾਂ ਦਾ ਯਾਦ ਕਰਨ ਅਸੀਂ ਤੇ।
ਅੱਛਾ।
ਸੰਧੂ ਸਾਹਿਬ, ਮਾਲ ਆਉਂਦਾ ਮਾਲ ਵਿਕ ਜਾਂਦਾ, ਫਿਰ ਮਾਲ ਆਉਂਦਾ ਦੋ ਤਿੰਨ ਇਕੱਠੀਆਂ ਕਰੀਦੀਆਂ, ਦੋ ਤਿੰਨ ਵਿਕ ਜਾਂਦੀਆਂ।
ਜੇ ਕੱਲ ਆ ਜਾਂਦੇ ਤੇ 3 ਨਗ ਸੀ ਤੇ ਅੱਜ 7 ਹੋ ਗਏ ਆ।
ਅੱਜ 7 ਹੋ ਗਏ, ਕੱਲ 3 ਸੀ, ਅੱਜ 7 ਹੈ, ਤੁਹਾਡੇ ਤੇ ਭਾਰ ਪਿਆ ਜਾਣਾ ਪਿਆ।
ਚਲੋ ਆਪਾਂ ਜ਼ਿਆਦਾ ਵਿਖਾ ਦਾਂਗੇ ਭੈਣ ਭਰਾਵਾਂ ਨੂੰ, ਮਤਲਬ ਚਲੋ ਜ਼ਿਆਦਾ ਗਿਣਤੀ ਆ।
ਹਾਂਜੀ ਹਾਂਜੀ। ਬਾਕੀ ਵਹਿੜਾਂ ਵੀ ਸੰਧੂ ਸਾਹਿਬ ਬਹੁਤੀਆਂ ਜ਼ਿਆਦੀਆਂ ਚੰਗੀਆਂ ਤੇ ਖਰੀਆਂ। ਹੁਣ ਆਪਾਂ ਜਿਸ ਤਰ੍ਹਾਂ ਕੰਮ ਫੇਰ ਚਾਲੂ ਕਰਤਾ, ਤੁਹਾਨੂੰ ਪਤਾ ਪਹਿਲੇ ਥਾਵਾਂ ਤੇ ਆ ਜਾਣਾ ਹੁਣ ਮਹਾਰਾਜ ਦੀ ਮਿਹਰ ਨਾਲ।
ਠੀਕ ਆ। ਆ ਠੀਕ ਆ।
ਨਿੱਕੇ ਦਾ ਵਿਆਹ ਕਰਕੇ ਥੋੜਾ ਜਿਹਾ ਰੁੱਝੇ ਰਹੇ ਆ ਉਧਰ ਜ਼ਿਆਦਾ, ਤੇ ਉਸ ਤੋਂ ਬਾਅਦ ਵਿਆਹੀ ਦੀ ਰੁੱਝੇ ਰਹੇ, ਉਹਦਾ ਕਰਕੇ ਸੰਧੂ ਸਾਹਿਬ 20 ਦਿਨ ਬ੍ਰੇਕ ਲਾ ਛੱਡੀ।
ਆ ਉਧਰਲੇ ਪਾਸੇ, ਨਾਲੇ ਕਣਕਾਂ ਕੁਣਕਾਂ ਦੀ ਬਿਜਾਈ ਸੀ। ਆ ਚਲੋ ਕੋਈ ਗੱਲ ਨਹੀਂ।
ਹੁਣ ਆ ਰੂਟੀਨ ਬਾਈ ਜੀ, ਰੂਟੀਨ ਹੀ ਤੁਸੀਂ ਆਈ ਜਾਣਾ ਤੇ ਆਪਾਂ ਮਾਲ ਵੇਚੀ ਜਾਣਾ, ਲਈ ਜਾਣਾ।
ਚਲੋ ਵੀ ਲਓ ਵੀ ਹੋ ਜਾਓ ਤਗੜੇ, ਠੀਕ ਆ ਜੀ।
ਹਾਂਜੀ।
ਵੱਡੀ ਗਿਣਤੀ ਦੇ ਵਿੱਚ ਹੀ ਮਾਲ ਆਉਂਦਾ ਸੀਗਾ ਇਸ ਫਾਰਮ ਤੇ, ਥੋੜਾ ਜਿਹਾ ਸਟਾਪ ਲੱਗਾ, ਤੁਹਾਨੂੰ ਦੱਸ ਦਿੱਤਾ ਕਾਰਨ ਜਿਹੜਾ ਰਿਹਾ ਵਿੱਚ। ਬਾਕੀ ਧੜਾ ਧੜ ਮਾਲ ਆਉਂਦਾ ਰਹੂਗਾ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ ਮੇਰਾ ਭਰਾ।
ਸਾਰੇ ਵੀਰ ਜੇ ਕੋਈ ਕਿਸੇ ਨੇ ਵੇਚਣਾ ਹੋਵੇ ਪਸ਼ੂ ਤਾਂ ਵੀ ਆਪਣੇ ਨਾਲ ਸੰਪਰਕ ਕਰੇ, ਜੇ ਕੋਈ ਕਿਸੇ ਨੇ ਖਰੀਦਣਾ ਹੋਵੇ ਤਾਂ ਵੀ ਆਪਣੇ ਨਾਲ ਕਰੇ।
ਵੀ niliravi ਦੀ ਮੱਝ ਟੌਪ ਤੋਂ ਟੌਪ ਕਿਸੇ ਨੇ ਵੇਚਣੀ ਹੋਵੇ।
ਟੌਪ ਤੋਂ ਟੌਪ ਸੰਧੂ ਸਾਹਿਬ, ਟੌਪ ਤੋਂ ਟੌਪ ਨਗੀਨਾ ਹੀ ਕੋਈ ਵੇਚਣਾ ਹੋਵੇ ਆਪਾਂ ਨੂੰ ਜਦੋਂ ਮਰਜ਼ੀ ਫੋਨ ਕਰੇ, ਆਪਾਂ ਲਵਾਂਗੇ, ਉਹ ਨਗਦ ਪੇਮੈਂਟ ਦਵਾਂਗੇ ਉਸੇ ਵੇਲੇ।
ਬਸ ਜੀ ਠੀਕ ਹੈ ਭਰਾ। ਲੈ ਵੀ ਸੰਦੀਪ, ਇਸੇ ਵੈੜ ਤੋਂ ਸ਼ੁਰੂਆਤ ਕਰ ਲਾ ਵੀਰੇ, ਕੀ ਵੇਰਵਾ ਜੀ?
ਸੰਧੂ ਸਾਹਿਬ ਦੂਜਾ ਸੂਆ ਸੂਈ ਆ ਵੱਛੀ, ਤੜਕੇ ਸੂਈ 3 ਵਜੇ, ਤੇ ਜੇਰ ਅਜੇ ਪੈਣ ਵਾਲੀ ਬਾਕੀ ਆ, ਮਗਰ ਵੱਛੀ ਨੂੰ ਜਨਮ ਦਿੱਤਾ।
ਠੀਕ ਆ ਵੀਰੇ, ਓਕੇ ਹਾਂਜੀ।
ਪਹਿਲੇ ਸੂਏ ਦਾ 21-22 ਕਿਲੋ ਦਾ ਰਿਕਾਰਡ ਰਿਹਾ। ਚਲੋ ਦੂਜਾ ਸੂਆ ਮਗਰ ਵੱਛੀ, ਵੱਛੀ ਵੱਛੀ ਸੰਧੂ ਸਾਹਿਬ,
ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ ਜੀ। ਵੱਛੀ ਏ, ਮਗਰ ਵੱਛੀ ਆ, ਠੀਕ ਆ ਜੀ। ਕਨਫਰਮ ਇੱਕ ਵਾਰੀ ਫੇਰ ਕਰਾ ਦਿੰਦੇ ਆ, ਵੱਛੀ ਮਗਰ ਆ, ਦੂਜਾ ਸੂਆ ਹਨਾ,
ਦੂਜਾ ਸੂਆ, ਵੱਡੀ ਵੈੜ ਸੰਧੂ ਸਾਹਿਬ, ਰਾਜੀ ਵੇਖੋ ਕਿੰਨੀ ਆ।
ਫੁੱਲ ਹੀ ਵਜਨ ਲੋਡ।
ਹਾਂ ਵੱਡੀ ਆ
ਲਓ ਜੀ, ਦੂਜਾ ਸੂਆ ਕਰੋ ਚੈੱਕ।
ਵੈੜਾਂ, ਵੱਡੀਆਂ ਤੋਂ ਵੱਡੀਆਂ ਆਉਣੀਆਂ ਸੰਧੂ ਸਾਹਿਬ ਹੁਣ।
ਚਵਾਈ ਐਡੀ ਚੰਗੀ ਨਿਕਲੀ ਸੰਧੂ ਸਾਹਿਬ, 4 ਕਿਲੋ ਚੋਈ ਕਿਤੇ ਕਾਹਨੂੰ ਗੱਲ।
ਬਾਕੀ ਠੀਕ ਹੈ ਜੀ।
ਹਾਂਜੀ।
ਸੋ ਜੇਰ ਪਾ ਦੂਗੀ ਹੋਰ 2 ਘੰਟੇ ਘੰਟੇ ਤੱਕ।
ਪੈ ਜੂ, ਪੈ ਜੂ, ਜੇਰ ਦੀ ਵੀਡੀਓ ਵਿਖਾ ਕੇ ਅਗਲੇ ਨੂੰ ਫੇਰ ਭੇਜਾਂਗੇ।
ਲਓ ਜੀ, ਲੇਵੇ ਦੀ ਕੁਆਲਿਟੀ ਚੈੱਕ ਕਰੋ।
ਜਿਹੜਾ ਮਰਜ਼ੀ ਵੀਰ ਆਪਣੇ ਨਾਲ ਸੌਦਾ ਕਰ ਲੇ, ਭਾਵੇਂ ਦਾ ਇਤਨਾ ਲੈ ਜੇ ਸੰਧੂ ਸਾਹਿਬ, ਆਪਣਾ ਡੰਗਰ ਥਣਾਂ ਦਾ ਨਾ ਗਲਤ ਨਿਕਲੂਗਾ। ਜੇ ਥਣਾਂ ਦਾ ਗਲਤ ਨਿਕਲਿਆ ਤਾਂ ਤੁਹਾਨੂੰ ਫੋਨ ਉਸੇ ਵੇਲੇ ਕਰੇ ਵੀ ਵੀਰ ਸੰਦੀਪ ਨੇ ਆਹ ਕੰਮ ਕੀਤਾ।
ਸਹੀ ਹੋ ਗਿਆ। ਸਹੀ ਹੈ, ਸਹੀ ਹੈ। ਲਓ ਵੀ ਇਹ ਢਾਂਚਾ ਦੋਸਤੋ ਇਸ ਵੈੜ ਦਾ, ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੋਟਾ ਥਣ ਆ। ਜੇਰ ਪ੍ਰੋਪਰ ਪੈ ਜੂਗੀ, ਉਹਦੀ ਵੀਡੀਓ ਕਲਿੱਪ ਸੰਦੀਪ ਦਾ ਬਣਾ ਕੇ ਰੱਖ ਲਾਂਗੇ, ਕਿਸੇ ਭਰਾ ਨੇ ਵੇਖਣੀ ਆ ਖਰੀਦਣ ਸਮੇਂ ਉਹ ਕਲਿੱਪ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਤੇ ਬੱਚੀ ਮਗਰ ਆ, ਬਿਲਕੁਲ ਗਿੱਲਾ ਨਾੜੂਆ ਬੱਚਾ ਤੁਹਾਨੂੰ ਦਿਖਾਈ ਦਿੱਤਾ।
ਬੰਦ ਵੀਰ ਜੀ।
ਬਾਕੀ ਲੜ ਅੱਜ ਜੇਰ ਦਾ ਲਮਕਣ ਡਿਆ ਤੇ ਜੇਰ ਪੈ ਜੂਗੀ ਹੋਰ ਘੰਟੇ ਖੰਡ ਤੱਕ, ਠੀਕ ਆ ਜੀ।
ਬਾਕੀ ਪੰਡਾ ਹੀ ਪਾਈ ਫਿਰਦੀ ਸੰਧੂ ਸਾਹਿਬ, ਨਿੱਗਰ ਲੇਵਾ ਜੇ ਬਿਲਕੁਲ, ਕੋਈ ਭਾਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ, ਬਾਕੀ ਸੰਦੀਪ ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਫਿਰ।
ਮੈਂ ਨਾ ਧਾਰਾਂ ਵੇਖਿਓ ਫਿਰ ਇਤਨਾ ਠੰਡੀ ਧੀਰੀ, ਇਤਨਾ ਹੀ ਭਾਵੇਂ ਬਹਿ ਜਾਓ।
ਹਾਂ ਹਾਂ, ਲੈ ਵੀ ਆਹ ਦੇਖੋ। ਲਓ ਜੀ ਕਰੋ ਚੈੱਕ, ਠੀਕ ਆ ਜੀ। ਅਗਲੇ ਥਣਾਂ ਦੀ ਚਵਾਈ ਆ, ਮੋਟੀ ਧਾਰ ਆ, ਠੀਕ ਆ ਜੀ। ਇਹ ਮਗਰਲੇ ਥਣਾਂ ਦੀ ਚਵਾਈ ਕਰੋ ਚੈੱਕ, ਵੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆਪਾਂ ਕਹਿ ਸਕਦੇ ਆ।
ਮੈਂ ਨਾ ਮੱਛੀ ਮੋਟਰ ਹੀ ਹੈ ਕਿ ਸੰਧੂ ਸਾਹਿਬ, ਹੋਰ ਕੀ ਦੱਸੋ ਕੀ ਜਾਂਦੇ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਜ਼ਿਆਦਾ ਚੋਣ ਚੰਗੀ ਹੈ ਵਹਿੜ ਨਿਕਲੀ।
ਵੇਖੋ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਬਾਕੀ ਲੇਵਾ ਬੜਾ ਨਿੱਗਰਿਆ ਸੰਧੂ ਸਾਹਿਬ, ਵਜਨ ਬੜਾ ਵਹਿੜ ਦਾ।
ਹਾਂ, ਫੁੱਲ ਹੀ ਭਾਰੀ ਆ, ਚਲੋ ਸੂ ਸਵਾ ਦੇ ਵਿੱਚ ਆ ਕਿਉਂਕਿ ਅੱਜ ਸੂਈ ਆ।
ਚਲੋ ਪਸ਼ੂ ਆ ਜਾਂਦਾ ਸੂਸਵਾ ਉਹਦਾ ਕਰਕੇ।
ਵੱਛੀ ਮਗਰ ਕੁਆਲਿਟੀ ਆ ਗਈ ਹੈ ਨਾ।
ਵੱਛੀ ਚੰਗੀ ਕੁਆਲਿਟੀ ਦੀ ਮਗਰ।
ਲਓ ਜੀ ਚੰਗੇ ਸੀਮਨ ਦੀ ਮਗਰ ਵੱਛੀ ਆ, ਚਲੋ ਕਿਸੇ ਭਰਾ ਨੇ ਸ਼ੌਂਕ ਨਾਲ ਕੋਈ ਚੰਗਾ ਸੀਮਨ ਭਰਾਇਆ, ਇਹ ਬੱਚਾ ਮਗਰ। ਤੇ ਸੰਦੀਪ ਮੁੱਲ ਕੀ ਕਰਦਾ ਇਹਦਾ?
ਮੁੱਲ 85,000 ਰੁਪਇਆ ਵਹਿੜ ਦਾ ਕਰਦੇ ਆ ਸੰਧੂ ਸਾਹਿਬ, 80 ਦੀ ਦੇ ਦਈਏ,
ਆਹ ਦਈਏ ਜਾਇਜ਼ ਕਰਕੇ ਮਾਲ, ਮੈਂ ਨਾ ਵੀ ਛੋਟਾ ਛਾਟਾ ਕਰਕੇ ਕਸਰ ਕੱਢ ਕੇ ਦੇਣਾ ਮਾਲ।
ਚਾਰ ਹੋਰ ਛੱਡ ਦੋ, 76,000 ਦੀ ਵੱਛੀ ਦੇ ਦਾਂਗੇ ਜੱਸ ਨੂੰ, 76 ਦੀ ਦੇ ਦਾਂਗੇ
76,000 ਦੀ। ਲਓ ਜੀ 76,000 ਦੀ ਸੰਦੀਪ ਦਾ ਬੈਠ ਦੇ ਦਿਆਂਗੇ।
ਸੰਧੂ ਸਾਹਿਬ। ਬਾਹਰੋਂ ਨਹੀਂ ਵੱਛੀ ਮਿਲਣੀ ਇਹਦੇ ਨਾਲ ਦੀ, ਜਿੱਡੀ ਵੱਡੀ ਵੱਛੀ ਆ। ਬਾਹਰ 85 85,000 ਲੋਕੀ ਕਰੀ ਜਾਂਦੇ ਮੁੱਲ, 90 90,000 ਇਹਨਾਂ ਵੱਛੀਆਂ ਦੇ।
ਹਾਂ ਆ ਬਿਲਕੁਲ। ਲਓ ਜੀ ਅੱਜ 76,000 ਦੀ ਬੈਠ ਮਿਲੂਗੀ।
ਸਿਰਫ ਆਪਾਂ ਅੱਜ ਪਹਿਲੀ ਵੀਡੀਓ ਪਾਈ ਕਰਕੇ ਤਾਂ ਥੋੜਾ ਜਿਹਾ ਮੈਂ ਕਿਹਾ ਕਿ ਭਾਅ ਨਾ ਹੀ ਮਾਲ ਵੇਚਣਾ ਆਪਾਂ, ਬਿਲਕੁਲ ਭਾਅ ਨਾ ਹੀ, 2-2000 ਕਮਾਈ ਰੱਖ ਕੇ ਦੇਈ ਜਾਣਾ।
ਬਿਲਕੁਲ ਜੀ ਬਿਲਕੁਲ। ਨਾਲੇ ਥੋੜਾ ਵਕਫਾ ਪੈ ਗਿਆ 15-20 ਦਿਨ ਦਾ, ਨਾਲੇ ਮਾਲ ਅੱਜ ਬਿਲਕੁਲ ਜਿਹੜੀ ਐਂਟਰੀ ਫਿਰ ਸਟਾਰਟ ਕੀਤੀ ਹੈ, ਠੀਕ ਆ ਜੀ, ਜਾਇਜ਼।
ਹਾਂਜੀ, ਸੁਥਰਾ ਬੜਾ ਮਾਲ ਸੰਧੂ ਸਾਹਿਬ ਸਾਰਾ ਹੀ,
ਬਾਕੀ ਚੌਂ ਕੰਨੀਆਂ ਤੋਂ ਪੂਰੀ ਆ ਕਰਮ ਵਾਲੀ, ਠੀਕ ਆ ਜੀ।
ਪੀੜੀ ਦੇ ਪਾਵਿਆਂ ਵਾਂਗੂ ਚਾਰੇ ਥਣ ਲੱਗੇ ਕੱਲੇ ਕੱਲੇ।
ਠੀਕ ਹੈ ਭਰਾ।
ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਇਹ ਗੱਭਣ ਆ ਗਈ ਆ।
ਵੱਡੀ ਵਹਿੜ ਆ ਗਈ ਸੰਧੂ ਸਾਹਿਬ, ਮਾੜੀ ਜਿਹੀ ਕ੍ਰਾਸ ਚ ਆਉਂਦੀ ਆ।
ਹਾਂ ਹਾਂਜੀ।
ਬਾਕੀ ਵੱਡੀ ਵਹਿੜ, ਦੁੱਧ ਦਾ ਚੰਗਾ ਰਿਕਾਰਡ ਦੱਸਿਆ ਤੇ ਪਹਿਲੇ ਸੂਏ ਦਾ।
ਲਓ ਜੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਕ੍ਰਾਸ ਬਰੀਡ ਆ, ਠੀਕ ਆ ਜੀ। ਸੋ ਢਾਂਚਾ ਵੇਖੋ ਕਰਮ ਵਾਲੀ ਨੂੰ, ਜੰਪ ਵਾਲ ਮੱਝਾਂ ਵਾਂਗੂ ਲੱਗਾ, ਠੀਕ ਆ। ਦੂਜਾ ਸੂਆ।
ਦੂਜਾ ਸੂਆ 22-23 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਲਓ ਜੀ 22-23 ਕਿਲੋ ਪਲੂਣ ਦੇ ਦੁੱਧ ਚਵਾਇਆ, ਦੂਜਾ ਸੂਆ।
ਅਜੇ ਕੰਨੀ ਵੀ ਇੱਕ ਬਰਾਬਰ ਨਹੀਂ ਹੋਈ ਮੇਰੇ ਖਿਆਲ, ਇੱਕ ਕੰਨੀ ਡਾਊਨ ਹੈ, ਨੀਵੀਂ ਆ।
ਡਿਜ਼ਾਈਨ ਡਿਜ਼ੂਨ ਬੜਾ ਲਹਿਦਾ ਹੀ ਇਹਦਾ ਕਰਮ ਵਾਲੀ ਦਾ, ਹਨਾ।
ਬੜੀ ਵੱਡੀ ਵਹਿੜ ਆ ਸੰਧੂ ਸਾਹਿਬ, ਕੋਈ ਮੈਣਾ
ਬੜੀ ਪਲੀ ਪਲੋਸੀ ਆ, ਠੀਕ ਆ ਜੀ। ਕੱਦ ਪੁੱਤ ਢਾਂਚਾ ਦੇਖੋ।
ਅਜੇ 5-6 ਦਿਨ ਲੈ ਜਾਊਗੀ, ਵੱਡੀ ਵਹਿੜ ਆ, ਕੋਈ ਨਿੱਕੀ ਨੀ ਗੀ।
ਹਾਂ ਸਹੀ ਆ, ਵੇਖੋ।
ਅੱਜ ਵਹਿੜਾਂ ਵੱਡੀਆਂ ਨੇ ਸੰਧੂ ਸਾਹਿਬ, ਭਾਅ ਜਾਇਜ਼ ਬਿਲਕੁਲ।
ਲਓ ਜੀ ਮੁੱਲ ਬਿਲਕੁਲ ਜਾਇਜ਼ ਮਿਲਣਗੇ, ਵਹਿੜਾਂ ਵੱਡੀਆਂ ਤੁਹਾਨੂੰ ਦਿਖਾਈ ਦੇਣਗੀਆਂ।
ਵਹਿੜਾਂ ਲੱਖ ਲੱਖ ਵਾਲੀਆਂ ਦੇ ਭਾਅ ਜਾਇਜ਼।
ਬਾਕੀ ਥਣ ਇਹਨੂੰ ਵੀ ਕਰਮ ਵਾਲੀ ਨੂੰ ਬੜਾ ਵਿਲੱਖਣ ਲੱਗਾ, ਉੱਤੋਂ ਵੇਖੋ ਤੁਸੀਂ ਪਲੀ ਪਲੋਸੀ ਪੂਰੀ ਆ
ਬਾਕੀ ਵਜਨ ਸੰਧੂ ਸਾਹਿਬ ਬਹੁਤ ਜ਼ਿਆਦਾ ਵਹਿੜ ਦਾ, ਜੇ ਵਜਨ ਦੀ ਗੱਲ ਕਰੀਏ ਤੇ ਬਹੁਤ ਵੱਡੀ ਵਹਿੜ ਆ, ਕ੍ਰਾਸ ਬਰੀਡ ਚ ਵਜਨ ਬਹੁਤ ਵੱਡਾ।
ਤੇ ਹੈ ਕ੍ਰਾਸ ਬਰੀਡ ਦੇ ਵਿੱਚ ਆ, ਠੀਕ ਆ ਜੀ। ਆਹ ਵੇਖੋ ਕੋਈ HF ਦੇ ਨਾਲ ਮੇਰਾ ਵੀਰ ਗਰਲੈਂਡੋ ਦਾ ਲਾ ਲੇ ਕ੍ਰਾਸ।
ਗਰਲੈਂਡੋ ਦਾ ਕ੍ਰਾਸ ਹੈ ਸੰਧੂ ਸਾਹਿਬ।
ਹਾਂਜੀ ਹਾਂਜੀ।
ਗਰਲੈਂਡੋ ਜੀ ਆਉਂਦੀ ਆ।
ਸੋ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੋਟਾ ਹੀ ਥਣ ਆ ਤੇ ਬਿਲਕੁਲ ਪਿੰਕ ਗੁਲਾਬੀ ਅੱਡਰ ਤੇ 6-7 ਦਿਨਾਂ ਦੇ ਵਿੱਚ ਚੰਗੀ ਸੋਹਣੀ ਤਿਆਰੀ ਕਰ ਜੂਗੀ।
ਚੰਗੀ ਸੋਹਣੀ ਤਿਆਰੀ ਕਰੂਗੀ ਸੰਧੂ ਸਾਹਿਬ।
ਹਾਂ, ਮਾਰਾ ਇੱਧਰ ਤੋਰ ਦਿਓ ਸੰਦੀਪ, ਇੱਕ ਵਾਰੀ ਗੇੜਾ ਕਢਾ ਦਿਓ।
ਤੋਰਦੀ ਆ ਕਰੀ ਹੋਰ ਮਾੜੀ ਜੀ। ਸੰਧੂ ਸਾਹਿਬ ਮਾਲ ਐਰਕੀ ਸਾਰਾ ਹੀ ਉਰਤ ਵਾਲਾ ਲਿਆ ਮਾਰ ਦੀ ਮਿਹਰ ਨਾਲ। ਐਰਕੀ ਦੁੱਧ 25 ਕਿਲੋ ਵੱਛੀ ਪਾ ਦੂਗੀ ਜੇ ਕੋਈ ਚੰਗੀ ਸਾਂਭੂਗਾ ਤੇ।
ਦੁੱਧ ਚਵਾਊਗੀ।
ਮੇਰੀਆਂ ਗੱਲਾਂ ਨਾਲ ਨਹੀਂ ਚਵਾਉਣਾ, ਡੰਗਰ ਨੇ ਚਵਾਉਣਾ ਸੰਧੂ ਸਾਹਿਬ, ਅਗਲਾ ਆਪੇ ਹਿਸਾਬ ਲਾ ਲੇ।
ਹਾਂ, ਨਹੀਂ ਨਹੀਂ, ਉਹ ਸਾਰੇ ਵੇਖ ਕੇ ਸਾਰਿਆਂ ਨੇ ਆਈਡੀਆ ਲਾ ਹੀ ਲੈਣਾ ਚੀਜ਼ ਦਾ।
ਹਾਂਜੀ, ਕੋਈ
ਸੋ ਏਡਾ ਵਜਨ ਲੋਡ ਵਾਲੀ ਸ਼ਾਇਦ 25 ਲੀਟਰ ਨਾ ਚਵਾਈ ਤੇ ਫਿਰ ਮਖੌਲ ਹੋ ਗਿਆ ਕਿ ਨਹੀਂ?
ਮਖੌਲ ਹੋ ਗਿਆ।
ਹਾਂ
ਵੱਡੀ ਵਹਿੜ ਆ ਸੰਧੂ ਸਾਹਿਬ, ਕੋਈ ਛੋਟੀ ਵੱਛੀ ਨਹੀਂ ਗੀ।
ਹਾਂ
ਆ ਬੰਦੀ ਮੇਰੇ ਕੇ, ਕੋਈ ਛੋਟੀ ਨਹੀਂ ਗੀ। ਵਜਨ ਵਟਾ ਵੇਖੋ ਕਿੱਡਾ। ਬਾਕੀ ਹੋਰ ਗੱਲ ਜੇ ਥਣਾਂ ਦੀ ਫੁੱਲ ਗਰੰਟੀ ਹੋਊ, ਅਗਲੇ ਦੇ ਘਰ ਆਪਦੀ ਲਾ ਕੇ ਤਸੱਲੀ ਕਰ ਲੈ, ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ।
ਹਾਂ।
ਜਿਹੜੀਆਂ ਵੀਡੀਓ 'ਚ ਗੱਲਾਂ ਕਹੀਆਂ ਉਹੀ ਹੋਣਗੀਆਂ। ਐ ਬੰਨੇ ਭਰੂਣ ਆਈ ਮੜੀ ਜੀ ਇੱਕ ਬੰਨੇ,
ਆ ਭਲਾ ਭੁਲਾ ਹੈਗੀਆਂ ਨਾਰਮਲ ਦਰਮਿਆਨੀਆਂ।
ਤਸੱਲੀ ਕਰਕੇ ਅਗਲਾ ਫੇਰ ਰੁਪਈਆ ਆਪਾਂ ਨੂੰ ਦੇ ਦੇ, ਕੋਈ ਚੱਕਰ ਨਹੀਂ।
ਹਾਂ,
ਪਹਿਲੀ ਗੱਲ ਤਾਂ ਸਾਡੇ ਕੋਲ ਆਵੇ ਚੌਵਾਂ ਥਣਾਂ ਦੀ ਤਸੱਲੀ ਕਰੇ, ਜੇ ਨਹੀਂ ਤਾਂ ਅਸੀਂ ਇਸ ਤਰ੍ਹਾਂ ਵੀ ਭੇਜ ਦਾਂਗੇ।
ਸਹੀ ਆ।
ਅਗਲਾ ਤਸੱਲੀ ਕਰਕੇ ਤਿੰਨਾਂ ਦਿਨਾਂ ਦੀ ਅਗਲੇ ਦੇ ਘਰ ਤੱਕ ਗਰੰਟੀ ਦੇਵਾਂਗੇ ਥਣਾਂ ਦੀ ਤੇ ਪਿੱਛੇ ਭਾਰ ਦੀ, ਬਾਹਰ ਦੀ ਗਰੰਟੀ ਕੋਈ ਨਹੀਂ।
ਹਾਂ, ਆ
ਹਾਂਜੀ ਸੰਧੂ ਸਾਹਿਬ, ਵਹਿੜ ਤੇ ਲੱਖ ਦੀ ਆਂਦੀ ਹੈਗੀ ਮੈਂ, ਪਰ ਆਪਾਂ ਜਾਇਜ਼ ਦਈਏ ਹੈਗੀ ਆ।
ਕਿੰਨੇ ਦੀ ਦੇ ਰਿਹਾ ਸੰਦੀਪ? ਇਹ ਆਂਦੀ ਮੈਂ ਲੱਖ ਦੀ ਹੈਗੀ ਹਨਾ। ਹਾਂ ਬਿਲਕੁਲ।
ਵੱਛੀ ਬੋਲਦੀ, ਆਪਾਂ ਨਹੀਂ ਬੋਲਦੇ, ਪਰ ਆਪਾਂ 85,000 ਦੀ ਦਈਏ,
85 82 ਦੇ ਚੱਕਰਾਂ 'ਚ ਨਾ ਪਈ ਆ, ਕੋਈ ਕਰਕੇ ਜਾਇਜ਼।
80 ਦੀ ਦੇ ਦਈਏ। ਫਿਰ ਹੋਰ ਦੱਸੋ ਕਿੰਨੇ ਦੀ?
ਅਸੀਂ ਉਹ ਮਾਨਤਨ ਕਰਦੇ ਜਿੰਨਾ ਖੁੱਲਾ ਕਰਨਾ ਹੈ।
77,000 ਦੀ ਦੇ, 76 ਦੀ ਦੇ ਦਾਂਗੇ ਯਾਰ, ਗੱਲ ਨਿਬੜੀ।
ਲਓ ਜੀ, ਬਰਾਬਰ ਹੀ ਜਾਣ ਦਈਏ।
ਪਰ 100 ਰੁਪਇਆ ਛੋੜ ਹੀ ਹੋਣੀ ਜੀ ਉਹਦੇ ਵਿੱਚ। ਸੰਧੂ ਸਾਹਿਬ ਬਿਲਕੁਲ ਜਾਇਜ਼ ਮੁੱਲ ਕੀਤਾ ਜਿਹਦਾ।
ਲਓ ਜੀ, 76,000 ਦਾ ਤੋਹਫਾ ਚੈੱਕ ਕਰੋ, ਕੋਈ ਨਿੱਕੀ ਜੀ ਨੀਗੀ।
85,000 ਦੀ ਵਹਿੜ ਆ ਸੰਧੂ ਸਾਹਿਬ ਉਤਨਾ।
ਕੋਈ ਵੀ ਸੱਜਣ ਆਪਣਾ ਇੱਥੇ ਆ ਜਾਊਗਾ, ਕੋਈ ਛੋਟੀ ਨਿੱਕੀ ਨਹੀਂ ਹੈਗੀ, ਫੁੱਲ ਹੀ ਵੱਡੇ ਕੱਦ ਕੱਦ ਦੇ ਵਿੱਚ ਆ।
ਤੇ ਬਾਕੀ ਲੇਵਾ ਵੇਖੋ ਕਿੱਥੇ ਲੱਗਾ, ਢਿੱਲਾਂ ਢੁੱਲਾਂ ਸਾਰੀਆਂ ਕੱਢਣੀਆਂ ਵਹਿੜ ਨੇ, ਵਜਨ ਬੜਾ
ਵੇਖੋ ਬੜਾ ਹੀ ਵਜਨ ਲੋਡ ਆ, ਥੱਲਿਓਂ ਬੜੀ ਸਫਾਈ ਆ ਤੇ ਮੇਰਾ ਭਰਾ ਮਾਰੋ ਸੌਦਾ, ਠੀਕ ਆ ਜੀ, ਸਿਰਫ 76,000 ਦੀ।
ਜੀ।
ਇਧਰ ਇੱਕ ਵੱਛੀ ਵਿਖਾਉਣੇ ਤੁਹਾਨੂੰ, ਇਹ ਪਲੂਣ ਹੈ ਕਿ ਦੂਜਾ?
ਪਲੂਣ ਵੱਛੀ ਸੰਧੂ ਸਾਹਿਬ, ਪਹਿਲਾ ਸੂਆ, ਛਿੱਗੀ ਨਹੀਂ ਹੋਈ ਅਜੇ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ, ਪਹਿਲਾ ਸੂਆ ਵੱਛੀ ਹੈ ਤੇ ਕੱਦ ਵੇਖੋ।
ਬਾਕੀ ਵਹਿੜ ਬਹੁਤ ਹੀ ਜ਼ਿਆਦਾ ਚੰਗੀ, ਜਰਸੀ ਚ ਆਉਂਦੀ ਵੱਛੀ,
ਸੋ ਹਾਈਟ ਲੈਂਥ ਕੱਦ ਬਹੁਤ ਆ ਤੇ ਜਰਸੀ ਦੇ ਵਿੱਚ ਕ੍ਰਾਸ ਅੰਗ ਆ ਗਿਆ, ਠੀਕ ਆ ਜੀ।
ਵੱਡੀ ਬਹੁਤ ਹੈ। ਬਾਕੀ ਸੰਧੂ ਸਾਹਿਬ ਵੱਛੀ ਬਹੁਤ ਜ਼ਿਆਦਾ ਖਰੀ ਆ,
ਆ ਵਿਖਾਉਣੇ, ਬਾਕੀ ਲੰਬਾਈ ਲੰਬੂਈ ਬੜੀ ਸਪੈਸ਼ਲ ਆ ਤੇ ਪਲੂਣ ਪਹਿਲਾ ਸੂਆ ਵੱਛੀ ਸੂਣ ਦੀ ਤਿਆਰੀ ਤੇ ਅੱਗੇ ਆਉਂਦੀ ਜਾਂਦੀ ਹੈ, ਠੀਕ ਆ ਜੀ।
ਅਜੇ ਵੀ 6-7 ਦਿਨ ਵੱਛੀ ਸੂੰਦੀ ਨੀ ਗੀ।
ਦਿਨ ਲੈ ਜੂ 8-7।
ਲੈ ਜਾਣੇ ਸੰਧੂ ਸਾਹਿਬ ਇਹਨੇ ਵੱਛੀ ਨੇ,
ਲਓ ਜੀ, 8-7 ਦਿਨ ਲੈ ਜੂਗੀ। ਬਾਕੀ ਕੰਪੈਕਟ ਅੱਡਰ ਨਿੱਗਰ ਲੇਵੇ ਦੇ ਵਿੱਚ।
ਅਜੇ ਸ਼ਹਿਦ ਆਉਂਦਾ ਚੌਵਾਂ ਥਣਾਂ ਨੂੰ।
ਠੀਕ ਆ ਬਈ।
ਥਣਾਂ ਦੀ ਪਿੱਛੇ ਭਾਰ ਦੀ ਫੁੱਲ ਗਾਰੰਟੀ ਹੋ ਗਈ। ਅਗਲਾ ਲਾ ਕੇ ਤਸੱਲੀ ਕਰਕੇ ਤੇਪਲੇ, ਜੇ ਚੰਗੀ ਲੱਗਦੀ ਰੱਖ ਲਏ, ਆਪਣੀਆਂ ਦੋ ਹੀ ਗੱਲਾਂ ਹੁੰਦੀਆਂ, ਨਹੀਂ ਤਾਂ ਉਸੇ ਗੱਡੀ 'ਚ ਵਾਪਸ ਕਰਕੇ ਆਪਣੇ ਘਰੇ ਘੱਲ ਦੇ ਵੱਛੀ।
ਬਾਕੀ ਵੱਛੀ ਚੰਗੀ ਹੈ ਸੰਦੀਪ।
ਬਹੁਤ ਜ਼ਿਆਦਾ ਖਰੀ ਹੈ ਸੰਧੂ ਸਾਹਿਬ,
ਇਧਰ ਨੂੰ ਇੱਥੇ ਖਿਲਾ ਰਿਹਾ ਜੀ ਮਾੜਾ ਜਿਹਾ, ਇੱਥੇ ਖਿਲਾ ਰਿਹਾ ਮਾੜਾ, ਐ ਨੂੰ ਦਿਖਾਇਆ ਫੇਸ ਇਹਦਾ।
ਬਹੁਤ ਜ਼ਿਆਦਾ ਖਰੀ,
ਆ ਲੈ ਵੀ, ਆ ਕਰੋ ਚੈੱਕ, ਠੀਕ ਆ ਜੀ।
ਬਹੁਤ ਜ਼ਿਆਦਾ ਖਰੀ ਆ।
ਲਓ ਜੀ, ਜਰਸੀ ਦੇ ਵਿੱਚ ਕ੍ਰੋਸ ਇਹ ਬਰੀਡ ਆ ਗਈ ਆ, ਠੀਕ ਆ ਜੀ। ਕੱਦ ਕਾਠ ਪੂਰਾ ਵੱਡਾ, ਕੋਈ ਛੋਟੇ ਢਾਂਚੇ ਦੀ ਨਹੀਂ ਗੀ, ਵੱਡੇ ਕੱਦ ਕਾਠ ਦੀ ਆ। ਤੇ ਥਣ ਵੇਖੋ ਕਰਮ ਵਾਲੀ ਨੂੰ ਜਿਹੜਾ ਲੱਗਾ ਆ, ਵਿਖਾਈਏ ਤੁਹਾਨੂੰ, ਆ ਵੇਖੋ, ਵੇਖੋ ਮੁੱਠੀ ਮੁੱਠੀ ਥਣ, ਜਦੋਂ ਹਜੇ ਕਰਮ ਵਾਲੀ ਨੇ ਬਿਲਕੁਲ ਧਾਰਾਂ ਧੂਰਾਂ ਲੇਵੇ ਦੇ ਵਿੱਚ ਭਰਨੀਆਂ ਨੇ, ਭਰਨਾ ਲੇਵਾ ਹਜੇ।
ਲਹਿਦਾ ਹੀ ਚੀਜ਼ ਲੱਗੀ ਸੰਧੂ ਸਾਹਿਬ, ਥੋੜੀ ਨਾ ਭਰਨਾ ਜੇ ਉਹਨਾਂ ਨਾਲ ਘਰੋਂ ਨਹੀਂ ਬਾਹਰ ਕੱਢੀ, ਤਾਂ ਕਰਕੇ ਥੋੜੀ ਜਿਹੀ ਡਰਦੀ ਵੱਛੀ,
ਤੇ ਥਣ ਪਸਮਾ ਕੇ ਕਰਮ ਵਾਲੀ ਵੇਖੋ ਤੁਸੀਂ ਮੁੱਠੀ ਮੁੱਠੀ ਤੋਂ ਬਾਹਰ ਆਊਗਾ। ਹਾਂ
ਘਰੋਂ ਨਾ ਬਾਹਰ ਕੱਢਿਆ ਹੋਇਆ ਪਸ਼ੂ ਜਦੋਂ।
ਸਹੀ ਹੈ।
ਬੜਾ ਘੱਟ ਕੱਦ ਕਾਠ ਦੋਸਤੋ ਆਪਾਂ ਵਹਿੜਾਂ ਨੂੰ ਵੇਖਦੇ ਆ। ਚਲੋ ਹੈ ਕ੍ਰਾਸ ਬਰੀਡ ਦੇ ਵਿੱਚ, ਪਰ ਕੱਦ ਕਾਠ ਵਾਲੇ ਪਾਸਿਓਂ ਪੂਰੀ ਕਰਮ ਵਾਲੀ, ਠੀਕ ਹੈ ਜੀ, ਰਿਕਾਰਡ ਤੋੜ।
ਵੱਡੀ ਵਹਿੜ ਆ ਸੰਧੂ ਸਾਹਿਬ।
ਹਾਂ, ਵੱਡੀ ਵੱਡੀ।
ਹੈ ਵੀ ਪਲੂਣ ਹੈ, ਚਮਕ ਵੇਖੋ ਕਿੰਨੀ ਆ।
ਹਾਂ।
ਦੁੱਧ ਮਹਾਰਾਜ ਸੁੱਖ ਰੱਖੇ 20 ਕਿਲੋ ਚਵਾ ਦੂਗੀ ਪਹਿਲੇ ਨਹੀਂ ਵੱਛੀ,
ਤੇ ਹੋਰ।
ਕਿਉਂਕਿ ਚਮਕ ਤਮਕ ਬੜੀ ਵਹਿੜ ਦੀ। ਚੀੜੀ ਆਉਂਦਾ ਜਮਾਂ ਥਣਾਂ ਚੋਂ। ਬਾਕੀ ਲੇਵੇ ਦੀ ਵੇਖੋ ਕਿੱਡੀ ਸਾਫ਼ ਆ, ਸੁਥਰੀ ਆ ਜਿੰਨੀ ਹੈਗੀ ਐ ਬਿਲਕੁਲ। ਲੇਵਾ ਪੂਰਾ ਸਫਾਈ ਚ ਆ।
ਆ ਲੈ ਜੀ, ਠੀਕ ਆ। ਸੋ ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ, ਠੀਕ ਆ।
ਸਾਫ਼ ਬੜੀ ਸੰਧੂ ਸਾਹਿਬ।
ਸਾਫ ਬਹੁਤ ਆ। ਠੀਕ ਆ, ਛੱਡ ਦੋ, ਕੋਈ ਗੱਲ ਨਹੀਂ, ਠੀਕ ਆ। ਲਓ ਜੀ, 8-7 ਕੁ ਦਿਨ ਦੋਸਤੋ ਇਹ ਵੱਛੀ ਲੈਂਦੀ ਹੈ ਜੇ, ਪਲੂਣ ਪਹਿਲਾ ਸੂਆ, ਵੱਡੇ ਕੱਦ ਕਾਠ ਦੀ ਆ। ਰੇਟ ਪੁੱਛ ਲੈਂਦੇ ਆ ਸੰਦੀਪ, ਕੀ ਪੜਤਾ ਇਹਦਾ?
ਜੈਸ ਨੋ ਜੀ।
ਹਾਂ ਨਾ ਜੀ।
ਮੁੱਲ 75,000 ਸੰਧੂ ਸਾਹਿਬ, 67,000 ਦੀ ਵੱਛੀ ਦਵਾਂਗੇ ਜੈਸ ਨੂੰ।
67 ਦੀ?
ਹਾਂਜੀ।
ਕੋਈ ਵਿੱਚੋਂ ਕਸਰ ਕੁਸਰ?
ਹਜ਼ਾਰ ਛੱਡ ਦੋ ਹੋਰ, 66 ਦੀ ਦੇ ਦਾਂਗੇ, ਹੋਰ ਦੱਸੋ ਕਹਿੰਦੇ।
66 ਦੀ ਜਾਣ ਦੋ।
ਹਾਂ, ਇਹ ਤੋਂ ਨਹੀਂ ਘੱਟ ਦੇਣੀ ਆਪਾਂ।
ਲਓ ਜੀ, 66,000 ਦੀ ਵੱਛੀ ਆ, ਬਾਕੀ ਟੂੰ ਵੀ ਆ ਕਰਮ ਵਾਲੀ, ਠੀਕ ਆ ਜੀ।
ਸੰਧੂ ਸਾਹਿਬ ਵੱਛੀ 75 75 ਕਰਦੀ ਆ, ਪਰ ਆਪਾਂ ਭਾਣਾ ਤੁਹਾਨੂੰ ਦੱਸਿਆ ਵੀ ਆਪਾਂ ਵੀਡੀਓ ਪਾਈ ਨੂੰ ਬੜੇ ਦਿਨ ਹੋ ਗਏ ਆ, ਆਪਾਂ ਮਾਲ ਬਿਲਕੁਲ ਹੀ ਭਾਣਾ ਦੇਣਾ, ਭੈਣ ਭਰਾ ਯਾਦ ਕਰਨਾ।
ਹਾਂ ਹਾਂ ਆਹ ਦੇਖੋ ਜੀ, ਬਹੁਤ ਵਧੀਆ ਨਖੇੜ ਵੇਖੋ, ਬਹੁਤ ਖੂਬਸੂਰਤ, ਠੀਕ ਆ ਜੀ।
ਕੱਲਾ ਕੱਲਾ ਨਖੇੜ ਸੰਧੂ ਸਾਹਿਬ ਪੀੜੀਆਂ ਦੇ ਪਾਵੇ ਵਾਂਗੂ।
ਕੱਲਾ ਕੱਲਾ ਥਣ ਲੱਗਾ, ਠੀਕ ਆ।
ਬਾਕੀ ਮਾਲ ਸੰਧੂ ਸਾਹਿਬ ਤੁਹਾਨੂੰ ਅੱਗੇ ਪਤਾ ਆਪਾਂ ਚੰਗਾ ਹੀ ਲੈਂਦੇ ਰਹਿੰਦੇ, ਚੰਗਾ ਹੀ ਲੈਣਾ।
ਸਹੀ ਆ।
2 ਰੁਪਈਆ ਮਹਿੰਗਾ ਹੀ ਲੈਣਾ, 2 ਰੁਪਈਆ ਮਹਿੰਗਾ ਵੇਚਣਾ, ਪਰ ਮਾਲ ਸੁਥਰਾ ਹੋਊਗਾ ਆਪਣੇ ਕੋਲ।
ਹਾਂ ਬਿਲਕੁਲ ਜੀ ਬਿਲਕੁਲ।
ਆਹ ਸੰਧੂ ਸਾਹਿਬ ਆ ਗਈ 17 18 ਕਿਲੋ ਬੌਲੀ ਜੇ, ਤੇ ਮੇਰੇ ਖਿਆਲ ਨਾੜੂ ਜੇ ਨਾਲ ਹੀ ਹੋਣਾ।
ਠੀਕ ਆ ਵੀਰੇ। ਇਹ ਸੂਆ ਦੂਜਾ ਕਿ ਤੀਜਾ ਹੈ?
ਦੂਜਾ ਸੂਆ ਆ, ਨਾੜੂ ਨਾਲ ਜੇ, ਪਰਸੋਂ ਦੀ ਸੂਈ ਜੇ, ਬਿਲਕੁਲ ਖਾਲੀ ਕਰਤੀ, 17 18 ਕਿਲੋ ਬੋਲਾ ਤਿਆਰ ਹੋ ਗਿਆ ਇਹਦੇ ਬੈਠ ਥੱਲੇ।
ਦੂਜਾ। ਅੱਜ ਭਲਕੀ ਆ, 2-3 ਦਿਨ ਹੋ ਗਏ, ਤੀਜਾ ਦਿਨ ਅੱਜ। ਠੀਕ ਆ ਜੀ। ਵੱਛਾ ਮਗਰ
ਆ ਵੱਛੀ ਆ ਗਈ ਇਹਦੇ ਮਗਰ, ਓਏ ਵੱਛੀ, ਵੱਛਾ ਜੀ ਵੱਛਾ।
ਵੇਖਿਆ ਜੀ। ਲਓ ਜੀ, ਵੱਛਾ ਮਗਰ ਆ, ਠੀਕ ਆ।
ਆਹ ਵੇਖੋ ਇਹ ਹਾਜ਼ਰ ਆ, ਥਣ ਥੁਣ ਹੱਥੀ ਚਵਾਈ ਵਾਲਾ ਆ।
ਤੇ 17-18 ਲੀਟਰ ਬੌਲੀ ਆ ਦੇਖੋ।
ਇਹ ਬੰਨੇ ਮਾੜੀ ਜੀ ਭਰੂਣ ਹੈਗੀ ਆ, ਪਾਲ ਹੈਗੀ ਆ, ਬਾਕੀ ਲੈ ਜਾਊ।
ਹਾਂ ਲਓ ਜੀ, ਬਹਿਣੀ ਵਾਲੇ ਪਾਸੇ ਵੇਖੋਗੇ ਤੁਸੀਂ, ਠੀਕ ਆ ਜੀ।
ਬਾਕੀ
ਇਧਰਲੇ ਪਾਸੇ ਭਲ ਭੁਲ ਹੈਗੀ ਆ ਤੇ ਬੱਚਾ ਮਗਰ ਆ।
ਮੇਰੇ ਕਾ ਝੂਠ ਪੰਗਾ ਪਾਈ ਨਾ ਮਾੜਾ ਜਿਹਾ, ਮੈਂ ਧਾਰਾਂ ਕੱਢ ਕੇ ਵਿਖਾਵਾਂ।
ਬੱਚਾ ਆ ਤੁਸੀਂ ਚੈੱਕ ਕਰੋ, ਤੀਜਾ ਦਿਨ ਅੱਜ, ਦੂਜਾ ਸੂਆ। ਲੇਵੇ ਆਰਡਰ ਦੀ ਕੁਆਲਿਟੀ ਵੇਖੋ, ਅੱਗੋਂ ਕਿੱਥੋਂ ਸਟਾਰਟ ਹੁੰਦੀ ਹੈ, ਠੀਕ ਆ ਜੀ।
ਬਹੁਤ ਚੰਗੀ ਵੈੜ ਸੰਧੂ ਸਾਹਿਬ। ਲੇਵਾ ਚਲੋ ਜਿੰਨਾ ਦਾ ਲਈ ਉਹ ਆਂਦੇ 22 23 ਕਿਲੋ ਦੁੱਧ ਪਹਿਲੇ ਸੂਏ ਚ ਹੋਇਆ, ਕਰ ਵੀ ਜਾਊਗੀ ਕਰਮਾਂ ਵਾਲੀ।
ਓਕੇ,
ਦੁੱਧ ਚੰਗਾ ਛਟਾ ਲੇਗਾ, ਇਹ ਵੀ 25 ਕਿਲੋ ਹੀ ਭਰੂਗੀ ਜੇ ਕੋਈ ਚੰਗਾ ਫਾਰਮਰ ਲੈ ਗਿਆ ਤੇ।
ਬਾਕੀ ਚਵਾਈ ਆਪਾਂ ਦਿਖਾ ਦਿੰਨੇ ਆ, ਕੋਈ ਕਿਸੇ ਰਕਮ ਦੀ ਭੂਰ ਛਿੱਟਾ ਹੋਇਆ ਤੇ ਚੈੱਕ ਹੋ ਹੀ ਜਾਣਾ ਵਿੱਚ।
ਇੱਕ ਨੰਬਰ ਸੰਧੂ ਸਾਹਿਬ ਸਾਹਮਣੇ ਆ ਜਾਣਾ, ਕਿਤੇ ਨੇ ਕਿਤੇ ਲੁਕੋ ਕੇ ਰੱਖਣਾ ਆਪਾਂ।
ਆਹ ਦੇਖੋ ਜੀ, ਠੀਕ ਆ ਜੀ। ਪਹਿਲਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆ ਭਰਾਵਾਂ ਨੂੰ। ਤੇ
ਵੇਖੋ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਧਾਰ ਬੰਬੀ ਵਾਂਗੂ ਆਉਂਦੀ ਏ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਠੀਕ ਆ ਜੀ। ਇਹ ਅਗਲਾ ਤੇ ਪਿਛਲਾ ਥਣ ਆ, ਠੀਕ ਆ ਜੀ। ਆਹ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਇੱਕ ਬਹਿਣੀ ਵਾਲਾ ਮਗਰਲਾ ਤੇ ਬਹਿਣੀ ਵਾਲਾ ਅਗਲੇ ਥਣ ਦੀ ਚਵਾਈ ਹੈ। ਮਤਲਬ ਜ਼ਿਆਦਾ ਆਪਾਂ ਇਹੋ ਚੈੱਕ ਕਰਾਉਣਾ ਵੀ ਕੋਈ ਕਿਸੇ ਰਕਮ ਦਾ ਭੂਰ ਨਹੀਂ, ਕੋਈ ਛਿੱਟਾ ਨਹੀਂਗਾ।
ਮੈਂ ਨਾ ਵੇਖੋ ਸੰਧੂ ਸਾਹਿਬ ਚਵਾਈਆਂ ਬੜੀਆਂ ਲੱਗੀਆਂ ਤੇ ਮੁੱਠੀ ਥਣ ਵੀ ਬਿਲਕੁਲ, ਇਹ ਨਾ ਕੋਈ ਆਖੇ ਥਣ ਨਿੱਕਾ, ਪੂਰੇ ਹੱਥਾਂ 'ਚ ਆਉਂਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਕਰੋ ਚੈੱਕ, ਕਿਸੇ ਰਕਮ ਦਾ ਭੂਰ ਨਹੀਂ, ਕੋਈ ਛਿੱਟਾ ਨਹੀਂ, ਠੀਕ ਆ ਜੀ।
ਆ ਪਾਈਆ ਅੱਧਾ ਕਿਲੋ ਖੰਡ ਭਰਾ ਕੇ ਵਿਖਾਉਣ ਦਾ ਉਹ ਇੱਕ ਇੱਕੋ ਇੱਕ ਮਕਸਦ ਆ।
ਪਸਮਾ ਵੀ ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ।
ਹਾਂ, ਲੈ ਵੀ ਸੰਦੀਪ, ਕਰਾ ਦੇ ਤੋਰਾ ਚੈੱਕ ਇਹਦਾ।
ਤੋਰੀਏ ਜੀ।
ਠੀਕ ਆ ਜੀ, ਸੋ ਦੂਜਾ ਸੂਆ ਇੱਕ ਵਾਰੀ ਫਿਰ ਕਨਫਰਮ ਕਰ ਦਿੰਦੇ ਆ, ਬੱਚਾ ਮਗਰ ਤੇ ਇਸ ਵਕਤ 17 ਲੀਟਰ ਤੋਂ ਬਾਰ-ਬਾਰ ਬੌਲੀ ਬੌਲੀ ਦੇ ਥੱਲੇ।
ਬੜੀ ਖਰੀ ਵੱਛੀ ਆ। ਸੰਧੂ ਸਾਹਿਬ ਚਵਾ ਕੇ ਦਵਾਂਗੇ, ਭਾਵੇਂ ਕੋਈ ਤਿੰਨ ਟਾਈਮ ਚੋਲੇ ਤੇ ਭਾਵੇਂ ਕੋਈ ਧਾਰ ਹੋਣਾ ਮਾਰੇ, ਇਸ ਤਰ੍ਹਾਂ ਘੱਲ ਦਾਂਗੇ ਰੁਪਈਏ ਅਗਲਾ ਘੱਲ ਦੇ, ਵੈੜ ਬਹੁਤ ਖਰੀ ਆ।
ਠੀਕ ਆ, ਨਹੀਂ ਚੰਗੀ ਆ ਵੀਰ।
ਹਾਂਜੀ।
ਚਲੋ ਦਿਖਾਈ ਦੇ ਰਿਹਾ ਪਸ਼ੂ, ਬਾਕੀ ਭਲੂਣ ਇੱਕ ਪਾਸੇ ਹੈਗੀ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ।
ਉਹ ਸੰਧੂ ਸਾਹਿਬ ਭਲੂਣ ਮਾੜੀ ਜੀ ਹੈਗੀ, ਉਹ ਤਾਂ ਲੈ ਜਾਣੀ, ਉਹਦਾ ਕੋਈ ਚੱਕਰ ਨਹੀਂਗਾ।
ਹਾਂ ਹਾਂ,
ਤਾਜੀ ਤੇ ਸੂਈ ਆ। ਬਾਕੀ ਧਾਰ ਦਾ ਵੀ ਫਰਕ ਹੋਵੇ ਤਾਂ ਆਪਾਂ ਦੇਣਦਾਰ ਆ।
ਸੋ ਚਵਾਈ ਚਬੂਈ ਦੀ ਨਿਰੀ ਬੰਬੀ ਆ ਕਰਮਾਂ ਵਾਲੀ।
ਮੈਂ ਨਾ ਮੈਨੂੰ ਨਾ ਫੋਨ ਕਰੇ, ਤੁਹਾਨੂੰ ਫੋਨ ਕਰੇ, ਥਣ ਵਿਖਾ ਦਿਓ ਲਾਗੇ ਹੋ ਕੇ ਮਾੜਾ ਜਿਹਾ।
ਆਹ ਲਓ ਜੀ, ਆਹ ਕਰੋ ਚੈੱਕ। ਠੀਕ ਆ ਜੀ,
ਪੂਰਾ ਹੱਥੀਂ ਚਵਾਈ ਵਾਲਾ ਥਣ ਆ, ਇਹ ਨੀ ਗੱਲ ਕੋਈ ਥਣ ਨਿੱਕਾ।
ਨਖੇੜ ਨਖੂੜ ਚੰਗਾ, ਚਾਰੇ ਥਣਾਂ ਦਾ ਭਾਵੇਂ ਅਗਲੇ ਪਿਛਲੇ ਨਾਲ ਪਿਛਲਾ ਚਵਾਈ ਕਰੀ ਚੱਲਿਆ ਜੇ। ਠੀਕ ਆ,
ਜਿਹਦੇ ਨਾਲ ਮਰਜ਼ੀ ਚੋਲੇ, ਜਿਹੜਾ ਮਰਜ਼ੀ ਕੋਈ।
ਸੋ ਰੰਗ ਬਾਜ ਆ ਕਰਮਾਂ ਵਾਲੀ, ਪਿੰਡੇ ਦੀ ਵੀ ਬੜੀ ਸਾਫ ਸੁਥਰੀ, ਲਿਸ਼ਕ ਲੁਸ਼ਕ ਬੜੀ ਆ,
ਸੰਧੂ ਸਾਹਿਬ ਸਾਫ, ਬਿਲਕੁਲ ਸਾਫ। ਬਾਕੀ ਵੈੜ ਬਹੁਤ ਜ਼ਿਆਦਾ ਚੰਗੀ ਆ।
ਸੋ ਚਮਕ ਦਮਕ ਬੜੀ ਆ। ਠੀਕ ਆ ਜੀ,
ਮੈਂ ਨਾ ਨਗੀਨੇ ਲਿਆਂਦੇ ਕਿ ਨਹੀਂ ਕੀ ਜਿੰਨੇ ਹੈਗੇ ਦੱਸੋ ਮੈਨੂੰ।
ਯਾਰ ਨਹੀਂ ਨਹੀਂ ਠੀਕ ਆ ਵਹਿੜਾਂ, ਬਾਕੀ ਦਿਖਾਈ ਦੇ ਰਹੀਆਂ ਨੇ ਸਾਰੀਆਂ।
ਸੰਧੂ ਸਾਹਿਬ ਸੁਥਰਾ ਮਾਲ ਵੇਚਾਂਗੇ ਤੇ ਅਗਲੇ ਨੇ ਵੀ ਯਾਦ ਕਰਨਾ ਵਾ।
ਬਸ ਬਸ ਬਸ, ਵੀ ਪੈਸੇ ਲਾਉਣੇ ਆ ਭਰਾਵਾਂ ਨੇ, ਮਾੜਾ ਚੀਜ਼ ਮਾੜਾ ਪਸ਼ੂ ਕਾਹਤੋਂ ਦੇਣਾ ਆਪਾਂ।
ਗਲਤ ਕੰਮ ਨਾ ਕਰੀਏ ਆਪਾਂ ਤੁਹਾਨੂੰ ਮੈਂ ਨਾ 2 ਰੁਪਈਏ ਮਹਿੰਗਾ ਹੀ ਲੈਣਾ, ਮਹਿੰਗਾ ਵੇਚਣਾ। ਬਾਕੀ ਲੇਵਾ ਤੇ ਥਣ ਵੇਖੋ, ਕੰਪੈਕਟ ਅਡਰ ਬਿਲਕੁਲ, ਕਿਤੇ ਕੁੜੀ ਉਂਗਲ ਨਹੀਂ ਖੋਦੀ ਲੇਵੇ।
ਕੰਪੈਕਟ ਹਾਂ ਆ ਬਿਲਕੁਲ।
ਆਹ ਭਰੂਣ ਹੈਗੇ ਆ ਇਸ ਬੰਨੇ, ਇਹ ਵੀ ਲੈ ਜੂਗੀ। ਬਾਕੀ ਥਣ ਵੀ ਚੰਗਾ ਜਿੰਨਾ ਹੈਗਾ।
ਹਾਂ ਹਾਂ, ਲੈ ਵੀ ਸੰਦੀਪ, ਕਿੰਨੇ ਦੀ ਦੇ ਦਈਏ ਫਿਰ?
ਸੰਧੂ ਸਾਹਿਬ ਵੈੜ ਤੇ ਇਹ ਵੀ ਹੈਗੀ 75,000 ਦੀ, ਪਰ ਆਪਾਂ 75 ਦੀ ਨਹੀਂ ਦੇਣੀ। ਇਹਦਾ 72,000 ਰੁਪਇਆ ਮੁੱਲ ਜੇ, 68,000 ਦੀ ਦੇ ਦਈਏ।
ਜਾਇਜ਼ ਆ 68 ਦੀ,
ਹਾਂਜੀ,
68 ਠੂਠ 67 ਦੇ ਚੱਕਰਾਂ 'ਚ ਨਾ ਪਈਏ, 65 ਪੂੰਟ ਦੇ ਦਈਏ।
ਧੱਕਾ ਹੋ ਜਾਣਾ ਜੀ।
ਕਿੰਨਾ ਕੁ ਧੱਕਾ ਹੋ ਜਾਊ?
ਵਾਹ ਬਈ, 66 ਦੀ ਦੇ ਦਿਓ ਫਿਰ ਇਸ ਤਰ੍ਹਾਂ ਵਾਹ ਵਾਹ ਹੁੰਦਾ।
ਵਾਹਵਾ ਹੀ ਹੁੰਦਾ ਤੇ। ਅੱਛਾ, 66 ਦੀ ਦੇ ਦੇ, ਜ਼ਿਆਦਾ ਧੱਕਾ ਵੀ ਨਹੀਂ ਕਰਨਾ, ਸਹਿੰਦਾ ਸਹਿੰਦਾ ਕੰਮ ਕਰੀਏ।
66 ਦੀ ਦੇ ਦਿਓ, 66,000 ਦੀ ਦੇ ਦਿਓ ਜੈਸ ਨੂੰ। ਨਹੀਂ ਚੱਲਦਾ ਚੱਲਦਾ ਕਰੋ, ਇੰਨਾ ਧੱਕਾ ਨਾ ਕਰੋ ਜੀ, ਨਵੇਂ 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 ਤੁਰੇ ਆ ਫੇਰ।
ਲਓ ਜੀ, ਚੱਲਦਾ ਚੱਲਦਾ ਸੰਦੀਪ ਦਾ ਕੰਮ ਕਰੀਏ। ਅੱਛਾ ਲੈ ਵੀ
66,000 ਦੀ ਸੰਧੂ ਸਾਹਿਬ ਦੇਣਾ, 100 ਰੁਪਇਆ ਛੋੜ ਹੀ ਨਹੀਂ, ਭਾਵੇਂ ਕੋਈ ਆਨਲਾਈਨ ਵੀਰ ਮੰਗਾ ਲੇ, ਜੇ ਕੋਈ 1 ਰੁਪਈਏ ਦਾ ਵੀ ਨੁਕਸ ਹੋਵੇ ਤੇ ਆਪਾਂ ਨੂੰ ਫੋਨ ਨਾ ਕਰੇ, ਤੁਹਾਨੂੰ ਕਰੇ ਸੰਦੀਪ ਨੇ ਆਹ ਕੰਮ ਕੀਤਾ।
ਠੀਕ ਆ। ਲਓ ਵੀ 66,000 ਦੀ ਦੋਸਤੋ ਅੱਜ ਫਾਈਨਲੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, ਦੂਜਾ ਸੂਆ, ਓਵਰਆਲ ਡਿਟੇਲ ਤੁਹਾਨੂੰ ਦੇ ਦਿੱਤੀ ਆ।
ਇਹਦਾ ਸੂਆ ਸੰਧੂ ਸਾਹਿਬ ਮਹੀਨੇ ਦੇ ਲਗਭਗ ਸੂਈ ਜੇ, ਦੁੱਧ ਦੇ ਥੱਲੇ ਹੋਊਗਾ 12 ਕਿਲੋ।
ਠੀਕ ਆ ਭਰਾ, ਸਹੀ ਜਿਹੜਾ 12 ਕਿਲੋ ਆ।
ਆਪਾਂ ਜਿਹੜਾ ਤੋਲਵਾ ਹੀ ਦੇਣਾ, ਭਾਵੇਂ ਅਗਲਾ ਧਾਰ ਬਣਾ ਮਾਰੇ, ਆਪਾਂ ਇਹ ਨੀ ਆਖਣਾ 18 ਕਿਲੋ ਦੁੱਧ ਆ।
ਲਓ ਜੀ 12 ਕਿਲੋ ਦੋਸਤੋ ਦੁੱਧ ਮਹੀਨੇ ਦੇ ਲੱਗ ਸਮਾਂ ਹੋ ਗਿਆ ਸੂਈ ਨੂੰ ਤੇ ਬੱਚਾ ਮਗਰ ਆ, ਆਹ ਬੱਚਾ ਇਹਦੇ ਨਾਲ ਹੀ ਆ।
ਵੱਛਾ ਮਗਰ ਚਵਾਈ ਵੱਛੀ ਆ, ਵੱਛੀ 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 ਸੰਧੂ ਸਾਹਿਬ, ਵੱਛੀ ਵੱਛੀ ਆ ਜੀ।
ਵੱਛੀ ਏ, ਵੇਖਿਆ ਜੇ? ਨਹੀਂ ਵੱਛੀ ਆ ਯਾਰ, ਵੱਛੀ ਆ।
ਬਾਕੀ ਚਵਾਈ ਚੁਈ ਇੱਕ ਨੰਬਰ
ਲਓ ਜੀ ਵੱਛੀ ਮਗਰ ਆ। ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ ਪੰਜਵੇਂ ਨੰਬਰ ਤੇ। ਮੇਰਾ ਭਰਾ ਨਿਗਾਹ ਦੇ ਵਿੱਚੋਂ ਕੱਢੋ, ਮਹੀਨੇ ਦੀ ਸੂਈ ਆ, ਕਿਉਂਕਿ ਮਹੀਨੇ ਦੀ ਸੂਈ ਇੱਕੋ ਇੱਕੋ ਇੱਕ ਹੀ ਨਗ ਆ, ਬਾਕੀ ਪਸ਼ੂ ਸਾਰੇ ਸੂਏ ਸੁਬਾਏ ਤੇ ਜਾਂ ਫਿਰ ਗੱਭਣਾ ਦੋ ਵੈੜਾਂ।
ਤਿਆਰ ਹੀ ਆ,
ਤੇ ਆਹ ਮੇਰਾ ਵੀਰ ਮਾਰੋ ਨਿਗਾਹ, ਇਸ ਵਕਤ 12 ਕਿਲੋ ਦੁੱਧ ਭੂਰ ਛਿੱਟੇ ਤੋਂ ਵੀ ਬਚੀ ਹੈ।
ਬਚੀ ਆ ਜੀ, ਬਚੀ ਆ।
ਲਓ ਜੀ, ਭੂਰ ਛਿੱਟੇ ਤੋਂ ਵੀ ਬਚਾ ਤੇ ਕੱਦ ਢਾਂਚਾ ਵੱਡਾ ਇਹਦਾ ਵੀ ਹੈ ਨਾ।
ਵੱਡੀ ਵੈੜ, ਵੱਡੀ ਵੈੜ, ਚਵਾਈ ਦੇ ਇਸ ਤਰ੍ਹਾਂ ਕੁੜੀਆਂ ਮੱਛੀ ਮੋਟਰ ਹੈ ਜਿਸ ਤਰ੍ਹਾਂ ਦੇ।
ਲਓ ਵੀ ਇਹ ਮੇਰੇ ਭਰਾ ਨੇ ਕਿਸੇ ਨੇ ਚਲੋ ਥੋੜੇ ਪੈਸੇ ਖਰਚ ਕਰਨੇ ਆ, ਸੰਦੀਪ ਨੂੰ ਕਵਾਂਗੇ ਵੀ ਪੂਰੀ ਰਿਆਇਤ ਬੜੇ ਜਾਇਜ਼ ਰੇਟ ਦੇ ਵਿੱਚ ਦਿੱਤੀ ਜਾਵੇ।
ਮੈਂ ਨਾ ਜਿਸ ਤਰ੍ਹਾਂ ਤੁਸੀਂ ਆਖੋਗੇ ਮੈਂ ਉਸ ਤਰ੍ਹਾਂ ਦੇ ਦੇਣੀ, ਮੁੱਲ ਤੁਹਾਡਾ ਹੀ ਚੱਲਣਾ ਅੱਜ, ਮੇਰਾ ਨਹੀਂ ਚੱਲਣਾ।
ਬਸ ਬਸ। ਸੋ ਸੂਤਰ ਜਿਹਾ ਮੁੱਲ ਅੱਜ ਕਰਾਉਣਾ, ਠੀਕ ਆ ਜੀ।
ਮੈਂ ਨਾ ਜਿਸ ਤਰ੍ਹਾਂ ਤੁਸੀਂ ਆਖੋਗੇ ਸੰਧੂ ਸਾਹਿਬ।
ਕੱਦ ਢਾਂਚਾ ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ, ਠੀਕ ਆ ਜੀ।
ਵੱਡੀ ਵੈੜ ਹੈ ਕੋਈ ਛੋਟੀ, ਚਲੋ ਦੁੱਧ 15 ਕਿਲੋ ਵੀ ਕਰ ਜੇ, ਇਹਨਾਂ ਸਾਂਭੀ ਨਹੀਂ ਸੰਧੂ ਸਾਹਿਬ ਜਿੰਨਾਂ ਤੋਂ ਲਈ ਆ।
ਬਿਲਕੁਲ ਬਿਲਕੁਲ।
ਵੈੜ ਤਾਂ ਸਾਂਭਣ ਵਾਲੀ ਆ। ਚਲੋ ਸਾਡੇ ਕੋਲ ਕੱਲ ਹੀ ਮਾਲ ਇਕੱਠਾ ਕੀਤਾ ਅਸੀਂ ਵੀ।
ਹਜੇ ਪੈ ਵੀ ਮੈਨੂੰ ਲੱਗਦਾ ਵੀ ਕੋਈ ਬੈਲੈਂਸ ਵਿੱਚ ਨਹੀਂ ਡਿਆ, ਕਲੀ ਤੂੜੀ ਤਾੜੀ ਚੱਲੀ ਜਾਂਦੀ ਆ।
ਤੂੜੀ ਤੇ ਹੀ, ਤੂੜੀ ਤੇ, ਤੂੜੀ ਤੰਦ ਤੇ ਹੀ ਇਕੱਲੀ।
ਹਰਿਆ ਹੁਰਿਆ ਪਾਵੇ ਨਾਲ ਫੇਰ ਚਲੋ ਗੱਲ ਹੋਰ ਹੋ ਜਾਂਦੀ ਹੈ।
ਚਵਾਈ ਬੜੀ ਚੰਗੀ, ਚਵਾਈ ਤੇ ਇੰਨੀ ਚੰਗੀ ਗੱਲ ਹੀ ਛੱਡ ਦੋ।
ਲਓ ਜੀ, ਇੱਕ ਵਾਰ ਥੋੜਾ ਲਾਗਿਓ ਆਪਾਂ ਤੁਹਾਨੂੰ ਥਣ ਵਿਖਾ ਦਈਏ। ਆਹ ਥਣ ਵੇਖੋ, ਚੈੱਕ ਕਰੋ, ਮੁੱਠੀ ਮੁੱਠੀ ਥਣ ਆ, ਅਗਲੇ ਪਿਛਲੇ ਥਣ ਵੇਖੋ। ਸੋ 12 ਲੀਟਰ ਇਸ ਵਕਤ ਦੁੱਧ ਮਹੀਨੇ ਦੀ ਸੂਈ ਦੇ ਥੱਲੇ। ਲੈ ਵੀ ਸੰਦੀਪ,
55,000 ਦੀ ਦੇ ਦਈਏ ਜੀ, 55 ਦੀ।
ਹੈ 50 ਕਰ ਦਈਏ ਮਾਨਤਾਨ,
ਦੋ ਛੱਡ ਦੋ 50,000 ਚੋਂ।
48 ਦੀ।
ਜੱਸ ਨੂੰ ਜੀ।
ਲਓ ਜੀ, 48,000 ਦੀ ਇਹ ਵੈੜ ਮਿਲ ਜੂਗੀ।
ਤੁਹਾਡੀ ਨਹੀਂ ਮੈਂ ਮੋੜਨੀ ਸੰਧੂ ਸਾਹਿਬ।
ਵੱਛੀ ਮਗਰ ਆ, ਚਲੋ ਜ਼ਿਆਦਾ ਨਹੀਂ ਤਾਂ ਮੇਰਾ ਭਰਾ ਅੱਜ ਦੇ ਸਮੇਂ 5-4 ਹਜ਼ਾਰ ਦੀ ਵੱਛੀ ਆ।
ਹੈਗੀ ਆ ਸੰਧੂ ਸਾਹਿਬ, ਹੈਗੀ ਨਸਲ ਬਰੀਡ ਵਾਲੀ ਆ, PDF ਦੀ ਵੱਛੀ ਆ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਸੋ ਵੱਛੀ ਕੱਲ ਨੂੰ ਫੇਰ ਨਾਲ ਰਲ ਜਾਣੀ ਆ, ਠੀਕ ਹੈ ਜੀ। ਇੱਕ ਦੀਆਂ ਦੋ ਲੈ ਕੇ ਜਾਓਗੇ, 48,000 ਦੇ ਵਿੱਚ ਇਹ ਫਾਈਨਲ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂ ਠੀਕ।
ਬਾਕੀ ਫੇਸ ਕੁਆਲਿਟੀ, ਬੂਥੀ ਬਾਥੀ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਆਪਾਂ ਫੇਰ ਦਿਖਾ ਦਿੰਨੇ ਆ। ਇਹ ਤੋਂ ਬਾਅਦ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ ਜੋੜੀ, ਇਹ ਵੀ ਮੱਝਾਂ ਦੀ ਸੂਈ ਸਵਾਈ ਹੈ। ਤੇ ਆਹ ਝੋਟੀ ਕਿਵੇਂ ਆ ਸੰਦੀਪ?
ਸੂਈ ਆ ਸੰਧੂ ਸਾਹਿਬ, ਝੋਟੀ ਹੈ, ਦੂਜਾ ਸੂਆ।
ਦੂਜਾ ਸੂਆ,
ਦੁੱਧ ਦੇ ਥੱਲੇ ਹੋਊਗਾ ਜੇ ਬੌਲੇ ਚ ਗਿਣ ਲਓ, ਤਿੰਨਾਂ ਕੁ ਦਿਨਾਂ ਦੀ ਸੂਈ 10 ਕਿਲੋ 11 ਕਿਲੋ ਤਿਆਰ, ਲੋਹੇ ਵਾਲਾ ਬੌਲਾ ਜਿਹਨੂੰ ਕਹਿ ਦਿੰਦੇ, ਭਾਵੇਂ ਕੋਈ ਕੱਚਾ ਦੁੱਧ ਮੰਨ ਲੇ।
10 10 11 ਕਿਲੋ ਆ। ਅੱਜ ਕਿੰਨੇ ਦਿਨ ਹੋ ਗਿਆ?
ਇਹਨੂੰ ਅੱਜ ਤੀਜਾ ਚੌਥਾ ਦਿਨ ਸੂਈ ਨੂੰ।
ਉਹ ਤੀਜਾ ਚੌਥਾ ਦਿਨ ਆ। ਲਓ ਜੀ, ਕੱਟਾ ਮਗਰ
ਬਾਕੀ ਲੇਵਾ ਵੇਖੋ ਸੰਧੂ ਸਾਹਿਬ, ਬਿਲਕੁਲ ਨਿੱਗਰ ਲੇਵਾ। ਦੁੱਧ ਕਰਮਾਂ ਲਈ ਮੈਂ ਜ਼ਿਆਦਾ ਨਹੀਂ ਆਂਦਾ, ਜਿਹੜੇ ਬੰਦਿਆਂ ਦੇ ਲਈ 12 ਕਿਲੋ ਉਹਨਾਂ ਪਹਿਲੇ ਸੂਏ ਚੋਇਆ ਤੇ ਦੁੱਧ 12 ਤੋਂ 13 ਵਿੱਚ ਚਵਾ ਸਕਦੀ, 14 ਵੀ ਅਗਲੇ ਦੇ ਸਾਂਭ ਆਏ।
ਆ। ਹਾਂ ਹਾਂ
ਚਲੋ ਆਪਾਂ ਗਲਤ ਗੱਲ ਨਹੀਂ ਕਰਨੀ, ਗਾੜੀ ਦੁੱਧ ਪਾਏ ਦਾ ਆਪਾਂ ਕਹਿ ਦਾਂਗੇ ਇੱਥੋਂ 10 ਕਿਲੋ ਦੇ ਕੇ ਦੇ ਦਾਂਗੇ, ਤੇ ਸੰਧੂ ਸਾਹਿਬ ਮੁੜ ਕੇ ਅਗਲੇ ਘਰ ਜਾ ਕੇ 7 ਕਿਲੋ ਦਊ ਤੇ ਉਹ ਅਗਲੇ ਦੀ ਸਮਝ ਆ।
ਹਾਂ, ਬਸ ਬਸ।
ਵੰਡ ਤੇ ਅਗਲੇ ਪਾਉਣਾ, ਆਪਾਂ ਥੋੜੀ ਪਾਉਣ ਜਾਣਾ ਕਿਸੇ ਵੀਰ ਘਰ।
ਇਸ ਵਕਤ 10 11 ਕਿਲੋ ਹਾਜ਼ਰ ਆ।
ਹਾਂ ਜੇ 10 ਕਿਲੋ, 10 ਕਿਲੋ ਲੋਹੇ ਗਗਨ ਉਹਦੇ
ਲਓ ਜੀ, 10 ਕਿਲੋ ਬਿਲਕੁਲ ਤੁਸੀਂ ਮੰਨ ਕੇ ਸੌਦਾ ਕਰਿਓ। ਕੱਦ ਵੱਡਾ ਇਸ ਝੋਟੀ ਦਾ, ਦੂਜਾ ਸੂਆ ਝੋਟੀ ਆ, ਠੀਕ ਆ ਜੀ। ਤੇ ਹਾਈਟ ਲੈਂਥ ਤੁਸੀਂ ਚੈੱਕ ਕਰੋ, ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ, ਥੋੜਾ ਬੱਚੇ ਦਾ ਕਰਦੀ ਆ, ਕੋਈ ਗੱਲ ਨਹੀਂ, ਸੰਭਲ ਕੇ, ਠੀਕ ਆ ਜੀ।
ਵੱਡੀ ਝੋਟੀ ਆ। ਹਾਂਜੀ
ਅੱਗੇ ਜਿਹੜੇ ਮੇਰੇ ਭਰਾ, ਠੀਕ ਆ ਜੀ, ਹੁੰਦਾ ਵੀ ਜਿਨ੍ਹਾਂ ਨੇ ਮੱਝ ਝੋਟੀ ਖਰੀਦਣੀ ਆ ਤਾਂ ਤੁਸੀਂ ਹੱਥ ਪਾ ਸਕਦੇ ਜੇ। ਸ਼ਾਹੀ ਸ਼ੂਈ ਬੜੀ ਆ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਸਿੰਗ ਛੋਟਾ ਤੇ 10 ਕਿਲੋ ਇਸ ਵਕਤ ਕੱਚਾ ਦੁੱਧ ਮੰਨਿਓ, ਦੁੱਧ ਮੰਨਿਓ, ਠੀਕ ਆ ਜੀ।
ਵੱਡੀ ਝੋਟੀ ਆ,
ਕੱਟਾ ਮਗਰ ਆ, ਬਿਲਕੁਲ ਕੂਲਾ ਬੱਚਾ, ਕੋਈ ਦਿਨਾਂ ਦੇ ਵਿੱਚ ਤੁਹਾਨੂੰ ਸਾਰਾ ਨਜ਼ਰ ਆ ਹੀ ਰਿਹਾ।
ਬਿਲਕੁਲ ਕੂਲਾ ਸੰਧੂ ਸਾਹਿਬ।
ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ ਇੱਕ ਵਾਰੀ, ਆਹ ਵੇਖੋ।
ਚਵਾਈ ਚੋਈ ਦੇ ਵੀ ਫੰਨੇ ਖਾਈਆਂ ਸੰਧੂ ਸਾਹਿਬ।
ਹਾਂ
ਚਲੋ ਇਹ ਤਾਂ ਚੋਈ ਦੀ ਵੀਡੀਓ ਹੁਣ ਚੋਈ ਬੈਠ ਮੈਂ ਚੋਈ ਆ, ਚੋਈ ਚੋਈ ਸਵੇਰੇ ਸਵੇਰੇ ਕੋਈ 7 ਵਜੇ ਦੇ ਲੱਗੇ ਬਨੇ।
ਨਾ, ਆ ਝੋਟੀ ਚੋਈ ਸਵੇਰੇ ਕਿੰਨੇ ਕੁ ਵਜੇ ਚੋਈ ਆ? 7 ਕੁ ਵਜੇ, ਠੀਕ ਹੈ ਜੀ।
ਹਾਂਜੀ
ਲਓ ਜੀ, 7 ਕੁ ਵਜੇ ਦੋਸਤੋ ਥੋੜੀ ਲੇਟ ਹੀ ਚਵਾਈ ਕੀਤੀ ਆ, ਠੀਕ ਆ। ਬਾਕੀ
ਇਹੋ ਵੀਰ ਹੀ ਆ ਕੇ ਚੋਂਦਾ, ਹੁਣ ਪਿੰਡ ਨਾਲ ਤਾਇਆ ਜੀ ਨਹੀਂ ਠੀਕ, ਉਹਨਾਂ ਦੀਆਂ ਚੋ ਕੇ ਪਹਿਲਾਂ ਤੇ ਫੇਰ ਆ ਕੇ ਚੋਂਦਾ ਮਾਲ।
ਅਮਰੀਕ ਸਿੰਘ,
ਅਮਰੀਕ ਸਿੰਘ ਨੇ ਚੋਣਾ ਆਪਾਂ ਨੂੰ, ਇਹਨੂੰ ਪਤਾ ਵਾ ਇਹਨੇ ਚੋਣੀਆਂ, ਆਪਾਂ ਦੇ ਇੱਕ ਵਾਰੀ ਲਿਆਉਣ ਦੇ ਭਾਈ ਵਾਲੇ ਚੈੱਕ ਕਰਕੇ ਲਿਆ ਦੇਣੀਆਂ, ਮੁੜ ਕੇ ਅਮਰੀਕਾ ਜਾਣੇ ਦੇ ਇਹਦਾ ਕੰਮ ਜਾਣੇ।
ਆ ਬਸ ਬਸ।
ਅਮਰੀਕਾ ਦੇ ਇਹਨੂੰ ਬੜਾ ਜੇ ਤਰੀਕਾ, ਇਹਦਾ ਨਾਂ ਜੇ ਅਮਰੀਕਾ।
ਆ ਅਮਰੀਕਾ ਨੂੰ ਚੁਆਈ ਦਾ ਬੜਾ ਤਰੀਕਾ।
ਹਾਂਜੀ ਹਾਂਜੀ
ਲੈ ਵੀ ਸੰਦੀਪ, ਝੋਟੀ ਵੱਡੀ ਆ, ਚਲ ਖਾਊ ਪੀਊਗੀ ਕਰਮਾਂ ਵਾਲੀ ਜਿੱਗਾਂ ਜਾ ਕੇ ਹਨਾ।
ਬਣ ਜੂਗੀ, ਬਣ ਜੂਗੀ, ਚੱਲਣਾ ਹੀ ਚੱਲਣਾ।
ਹਜੇ ਗਾ ਮੈਲੇ ਮੂਲੇ ਤੋਂ ਚੱਲਣਾ ਇਹਨੇ। ਪੀਕ ਤੇ ਜਾਂਦਿਆਂ ਕੋਈ ਚਲੋ 11-12 ਲੀਟਰ ਏਡੀ ਵੱਡੀ ਝੋਟੀ ਖਾਂਦਾ ਕੀ ਆ।
ਚਵਾਊਗੀ 12 ਕਿਲੋ ਤਾਂ ਆਰਾਮ ਨਾਲ ਚਵਾਊਗੀ, ਆਪਾਂ 15 ਨਹੀਂ ਕਹਿੰਦੇ, 12 ਕਿਲੋ ਆਰਾਮ ਨਾਲ ਚਵਾਊਗੀ।
ਤੇ ਅੱਜ ਕੀ ਪੜਤਾ ਇਹਦਾ?
ਪੜਤਾ ਸੰਧੂ ਸਾਹਿਬ ਆਪਾਂ ਐਵੇਂ ਲੋਕਾਂ ਕੋਲ ਇੱਕ 20 ਇੱਕ 25 ਨਹੀਂ ਜੇ ਕਰਨਾ, ਇੱਕ 10 ਮੁੱਲ ਜੇ, ਇੱਕ 5 ਦੀ ਜੱਸ ਨੂੰ ਦੇਣੀ, ਜੱਸ ਨੂੰ
ਹਾਂ ਹਾਂਜੀ, 1.5 ਦੀ। ਠੀਕ ਆ ਜੀ। ਮੈਂ ਨਾ ਵੀ ਜੇ ਥੋੜਾ ਬਹੁਤਾ ਹੋਰ ਮਾਰ ਦਈਏ ਛਾਲ, ਜੇ ਲੱਭਦਾ ਜਲ ਪਾਣੀ ਦੇ ਲੱਖੋਂ ਮਾਨਤਾਨ ਕਰ ਦਈਏ, ਪੂਰੇ ਲੱਖ ਦੀ ਦੇ ਦੇ।
ਪੂਰੇ ਲੱਖ ਦੀ ਦੇ ਦੇ ਫਿਰ, ਪੂਰੇ ਲੱਖ ਦੀ ਆ, ਤੇਰੀ ਜ਼ਬਾਨ ਤੇ ਫੁੱਲ ਚੜਾ ਦੇ ਸੰਧੂ ਭਾਵੇਂ ਘਾਟਾ ਹੀ ਪੈ ਜਾ ਅੱਜ, ਪਰ ਮੈਂ ਮੋੜਦਾ ਨਹੀਂ।
ਲਓ ਜੀ, ਪੂਰੇ ਲੱਖ ਦੀ ਝੋਟੀ।
ਪਹਿਲੀ ਵੀਡੀਓ ਮੇਰੀ
ਲਓ ਜੀ, ਪਹਿਲੀ ਵੀਡੀਓ ਆ ਕਾਫੀ ਵਕਫਾ ਪੈਣ ਤੋਂ ਬਾਅਦ, ਤੇ ਅੱਜ ਸੰਦੀਪ ਦਾ ਲੱਖ ਹੀ ਦੇ ਦਿਆ ਜੇ।
ਚਵਾਈ ਚ ਪਿੱਛੇ ਭਾਰ ਚ ਕਿਸੇ ਚੀਜ਼ ਚ ਕੋਈ ਨੁਕਸ ਹੋਵੇ, ਮੈਂ ਤੁਹਾਨੂੰ ਇਹੋ ਆਏ ਵੀਡੀਓ ਚਾਹਣਾ, ਤੁਹਾਨੂੰ ਅਗਲਾ ਫੋਨ ਕਰੇ, ਮੈਨੂੰ ਨਾ ਕਰੇ ਵੀ ਸੰਦੀਪ ਨੇ ਸਾਡੇ ਨਾਲ ਠੱਗੀ ਕੀਤੀ ਜਾਂ ਕਿਤਨਾ ਕੀਤਾ, ਤੁਹਾਨੂੰ ਫੋਨ ਕਰੇ, ਮੈਨੂੰ ਨਾ ਕਰੇ।
ਸਹੀ ਹੋ ਗਿਆ ਬਿਲਕੁਲ ਜੀ। ਲਓ ਵੀ ਚਲੋ ਗਰੰਟੀ ਤਸੱਲੀ ਆ, ਮਾਣ ਹੁੰਦਾ ਪਸ਼ੂ ਤੇ।
ਹਾਂਜੀ,
ਬਾਕੀ ਮੇਰਾ ਭਰਾ ਚੈੱਕ ਇੱਕ ਵਾਰੀ ਤੁਸੀਂ ਫੇਰ ਕਰੋ, ਬੂਥੀ ਬਾਥੀ ਦੀ ਚੰਗੀ ਆ, ਸ਼ਕੀਨੀ ਆ ਕਰਮਾਂ ਵਾਲੀ, ਠੀਕ ਆ ਜੀ।
ਵੱਡੀ ਝੋਟੀ ਆ, ਸ਼ੌਕੀਨ ਝੋਟੀ ਆ।
ਸੋ ਵੱਡੀ ਝੋਟੀ ਆ ਤੇ ਅੱਜ ਕੋਈ ਇੱਕ 10 ਨਹੀਂ, 5 ਨਹੀਂ, ਕੋਈ ਸਵਾ ਨਹੀਂ, 25 ਨਹੀਂ, 20 ਨਹੀਂ, ਠੀਕ ਆ ਜੀ।
ਹਾਂਜੀ,
ਸਿਰਫ ਲੱਖ ਦੀ ਆ। ਆ ਕੇ ਮੇਰਾ ਭਰਾ ਆਪਦੇ ਲੱਖ ਦੇ ਵਿੱਚੋਂ ਕੋਈ ਰੱਸਾ ਛੋੜ ਛੜੀਆ ਖੁਸ਼ੀ ਨਾਲ ਕਰਾ ਲਿਆ ਜੀ। ਤੇ ਇਦੋਂ ਬਾਅਦ ਇੱਕ ਤੁਹਾਨੂੰ ਆਪਾਂ ਝੋਟੀ ਨੀਲੀ ਦੀ ਵਿਖਾ ਦਿੰਨੇ ਆ।
niliravi ਦੀ ਝੋਟੀ ਆ ਗਈ ਸੰਧੂ ਸਾਹਿਬ, ਤੇ niliravi ਦੀ ਮਗਰ ਕੱਟੀ ਆ ਗਈ।
ਲਓ ਜੀ, niliravi ਦੀ ਕੱਟੀ ਆ, ਠੀਕ ਆ ਜੀ।
ਸਫਾਈਆਂ ਵੇਖੋ ਕਿੰਨੀਆਂ ਕਰਮਾਂ ਵਾਲੀ ਨੇ ਇਹਨੂੰ।
ਲੈ ਵੀ ਆਹ ਕਰੋ ਚੈੱਕ।
ਇਹ ਕੱਲ ਸੂਈ ਹੈ, ਜੇ ਸਾਰੀ ਖਾਲੀ ਨਹੀਂ ਕੀਤੀ ਆਪਾਂ, ਮੈਂ ਝੂਠ ਨਹੀਂ ਜੇ ਮਾਰਨਾ, ਸਿਰੋਂ ਸਿਰ ਦਾ ਟਾਈਮ ਹੈ, ਮੈਂ ਝੂਠ ਮਾਰੀ ਆ ਸੰਧੂ ਸਾਹਿਬ। ਇਹ 10 ਕਿਲੋ ਬੋਲਾ, 11 ਕਿਲੋ ਬੋਲਾ, ਇਹਦੀ ਦੂਜੀ ਚਵਾਈ ਹੋਈ ਜੇ, ਇਹਦੇ ਥੱਲੇ ਹੋਵੇ 10 ਕਿਲੋ, ਇਹਦੇ ਥੱਲੇ ਹੋਵੇ 8 ਕਿਲੋ।
ਆ ਦੋ ਚਵਾਈਆਂ ਅੱਜ ਦੀ ਪਾ ਕੇ ਦੋ ਹੋ ਗਈਆਂ ਨੇ।
ਹਾਂਜੀ, ਆ ਦੋ ਹੋ ਗਈਆਂ ਜੀ। ਬਾਕੀ ਝੋਟੀ ਚਵਾਈ ਇਹ ਵੀ ਇੱਕ ਨੰਬਰ ਹੀ, ਬੰਬੇ ਪਾਸ ਹੀ ਆ ਕੇ ਕਰਮਾਂ ਵਾਲੀ,
ਲਓ ਜੀ, ਦੋ ਚਵਾਈਆਂ ਹੋਈਆਂ ਨੇ। ਠੀਕ ਆ ਬਈ। ਲਓ ਜੀ, ਦੂਜਾ ਸੂਆ ਝੋਟੀ ਵਿਖਾ ਰਹੇ ਆਪਾਂ ਤੁਹਾਨੂੰ, ਕੱਲ ਦੀ ਸੂਈ ਹੈ ਤਕਰੀਬਨ, ਤੇ ਜੇਰ ਜੂਰੇ ਨੇ ਇਸੇ ਫਾਰਮ ਤੇ ਪਾਤੀ ਆ, ਠੀਕ ਆ।
ਪ੍ਰੋਪਰ ਜੇਰ ਪਈ ਆ ਸੰਧੂ ਸਾਹਿਬ, ਸਾਰਾ ਕੁਝ ਹੈਗਾ ਆਪਣੇ।
ਮਗਰ ਵੀ ਕੱਟੀ ਆ, ਚਲੋ ਵੀ ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ ਮਗਰ।
ਬਾਕੀ niliravi ਦੀ ਵੇਖੋ ਪਿਓਰ, ਐਡਾ ਸਿੱਧਾ ਸਟੇਟ ਪੜਾ ਵੀ ਆ, ਪੈਰ ਵੀ ਚਾਰੇ ਧੋਤੇ ਆ, ਅੱਖ ਵੀ ਬਿੱਲੀ ਮਣਕੀ ਆ।
ਠੀਕ ਆ, ਹਾਂ ਠੀਕ ਆ ਬਈ।
ਹਾਂਜੀ,
ਲਓ ਜੀ, ਨਿਸ਼ਾਨੀਆਂ ਨਿਸ਼ੂਨੀਆਂ ਤਾਂ ਪੂਰੀਆਂ, ਠੀਕ ਆ ਜੀ, ਭਾਗ ਲੱਗੇ ਪਏ ਆ।
ਬਾਕੀ ਥੱਲਾ ਵੇਖੋ, ਥੱਲਾ ਕੁੜੀ 1.25 ਲੱਖ ਲਈ ਮੈਂ ਇਹਨੂੰ ਫੇਲ ਕਰਦੀ ਜੇ ਝੋਟੀ।
ਹੂੰ ਹੂੰ
ਸਫਾਈ ਬੜੀ ਸੰਧੂ ਸਾਹਿਬ। ਲੈ ਆਈਏ,
ਲਿਆਓ ਜੀ, ਆ ਮੂੰਹ ਮੱਥਾ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ।
ਵੇਖੋ ਮੈਂ ਨਾ ਫੇਸ ਕੁਆਲਿਟੀ ਤੇ ਵੇਖੋ ਝੋਟੀ ਦੀ,
ਆਹ ਕਰੋ ਚੈੱਕ ਜੀ, ਬੂਥੀ ਪਾਥੀ ਕਰੋ ਚੈੱਕ। ਆਹ ਦੇਖੋ ਜੀ, ਲੈ ਵੀ ਠੀਕ ਆ ਬਈ ਸੰਦੀਪ, ਐਨ ਮਾੜਾ ਜਿਹਾ ਕਰਿਆ ਜੀ ਗਾਂਹ ਨੂੰ। ਲਓ ਜੀ, ਆਹ ਥਣ ਦੋਸਤੋ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆਪਾਂ ਤੁਹਾਨੂੰ। ਧੁੰਨ ਤੇ ਮਾਰਕਿੰਗ ਮੂਰਕਿੰਗ ਸਾਰੀ ਤੁਸੀਂ ਨੋਟ ਕਰ ਲਓ, ਪ੍ਰੋਪਰ ਮਾਰਕਿੰਗ ਵੀ ਆ। ਅੱਖਾਂ ਮੇਰਾ ਭਰਾ ਕੋਈ ਇਹ ਨਾ ਕਹਦੇ ਵੀ ਕੋਈ ਬਰੜੀ ਆ, ਇੱਕ ਅੱਖ ਕਾਲੀ ਇੱਕ ਚਿੱਟੀ ਆ, ਦੋਵੇਂ ਅੱਖਾਂ ਨੀਲੀਆਂ, ਠੀਕ ਆ ਜੀ।
ਬਿੱਲੀ ਬਿੱਲੀ ਮਣ ਕੀ ਅੱਖ ਸੰਧੂ ਸਾਹਿਬ, ਪਿੱਛੋਂ ਚੱਡੇ ਤੋਂ ਵੀ ਇੱਕ ਫੋਟੋ ਖਿੱਚ ਲਓ ਇਹਦੀ।
ਤੇ ਆਹ ਦੇਖੋ ਜੀ, ਥੋੜਾ ਡਰਦੀ ਡੁੱਕਰਦੀ ਆ, ਕੋਈ ਨਹੀਂ,
ਡਰਦੀ ਬੜੀ ਇਹ ਨਾ ਸੰਧੂ ਸਾਹਿਬ, ਘਰੋਂ ਨਹੀਂ ਬਾਹਰ ਕੱਢੀ ਉਹਨਾਂ, ਤਾਂ ਡਰਦੀ ਕੈਮਰੇ ਤੋਂ, ਥੋੜੀ ਡਰਦੀ ਤਾਂ ਜੇ।
ਹਾਂ ਕੋਈ ਗੱਲ ਨਹੀਂ, ਥੋੜਾ ਗੇੜਾ ਘਟਾ ਦਿਓ ਇੱਧਰ ਨੂੰ।
ਬਾਕੀ ਰੰਗ ਭਾਗ ਵੇਖੋ ਕਿੱਡੇ ਲੱਗੇ ਆ।
ਆ ਲਓ ਜੀ, ਠੀਕ ਆ ਜੀ। ਬਾਕੀ ਖੜਨੀ ਖਲੋਣੀ ਦੀ ਚੰਗੀ ਆ, ਉੱਤੋਂ ਬੜੀ ਪੱਧਰ ਏ।
ਸਿੰਗੀ ਨਿੱਕੀ ਆ, ਰਿੰਗ
ਸਿੰਗੀ ਛੋਟੀ ਆ, ਬਿਲਕੁਲ ਬਰੀਕ ਪਤਲਾ ਪਿੰਡਾ ਤੇ ਮੁੱਲ ਵੀ ਬਿਲਕੁਲ ਇਹਦਾ ਉਹੀ ਕਰ ਦੇਣਾ ਜਾਇਜ਼ ਜੀ।
ਦੇਣ ਲੈਣ ਵਾਲਾ ਹੀ।
ਲੈਣ ਦੇਣ ਵਾਲੇ ਕੰਮ ਹੀ ਹੁਣ ਕੋਈ ਭਰਾ ਜ਼ਿਆਦਾ ਦੁੱਧ ਨਾ ਆਪਾਂ ਕਰਾਉਣਾ ਤੇ ਨਾ ਹੀ ਕਰੇ ਕੋਈ, ਠੀਕ ਆ ਜੀ। ਬਿਲਕੁਲ ਮੁੱਲ ਸੂਤਰ ਜਿਹਾ ਕਰਾ ਦੇਣਾ।
ਬਾਕੀ niliravi ਮਿਲਦੀ ਵੀ ਘੱਟ, ਤੁਹਾਨੂੰ ਪਤਾ।
ਆਹੋ।
ਸਫਾਈ ਵੇਖੋ ਤਰ੍ਹਾਂ ਵੱਡੀਆਂ ਮਈਆਂ ਨੂੰ ਜ਼ਿਆਦਾ ਲੱਗੀ ਜੇ ਇਹਨੂੰ।
ਜਿਆਦੀ ਜਿਆਦੀ। ਲਓ ਜੀ, ਠੀਕ ਆ ਜੀ। ਸੋ ਡਿਜ਼ਾਈਨ ਡਿਜ਼ੂਨ ਥੱਲਿਓਂ ਵੀ ਚੰਗਾ ਕਰਮ ਵਾਲੀ ਦਾ। ਬਾਕੀ ਆ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨੇ ਆ। ਆ ਕਰੋ ਚੈੱਕ।
ਇਹਦੇ ਭਲ ਜੇ ਇੱਕ ਬੰਨੇ।
ਹਾਂ।
ਆ ਮਾੜੀ ਨਾ ਭਰੂਣ ਆ ਇੱਕ ਬੰਨੇ।
ਠੀਕ ਆ ਬਾਈ। ਲੈ ਵੀ ਸੰਦੀਪ, ਦੇ ਕਿੰਨੇ ਦੀ ਰਹੇ ਅੱਜ?
ਮੁੱਲ ਜੇ 82,000, ਜੈਸ ਨੂੰ 75 ਦੀ ਦੇ ਦਈਏ।
75 ਦੀ?
ਹਾਂਜੀ।
ਹੈਗੀ ਕੋਈ ਗੁੰਜਾਇਸ਼ ਥੋੜੀ ਬਹੁਤੀ?
72 ਦੀ ਦੇ ਦਈਏ ਜੱਸ ਨੂੰ।
72 ਦੀ।
72 ਦੀ ਕਰ ਦੇ।
ਲਓ ਜੀ, 72,000 ਦੀ ਇਹ ਫਾਈਨਲ ਮਿਲ ਜੂਗੀ। ਸੋ ਝੋਟੀ ਚੈੱਕ ਕਰ ਲਈ ਆ, ਮਗਰ ਕੱਟੀ ਆ ਗਈ ਆ niliravi ਦੀ, ਠੀਕ ਆ ਜੀ।
ਸੁਥਰੀ ਬੜੀ ਆ। niliravi ਸਾਫ ਸੁਥਰੀ ਵੇਖੋ ਕਿੰਨੀ ਹੈ ਕੱਟੀ, ਮਗਰ ਵੀ ਕੱਟੀ ਜੇ।
ਸੋ ਤੋਕੜ ਚੰਗੀ ਚੰਗੀ ਮੱਝ ਝੋਟੀ ਤੋਕੜ ਨਹੀਂ ਆਉਂਦੀ ਗੀ, ਠੀਕ ਆ ਜੀ।
ਨਹੀਂ ਆਉਂਦੀ ਸੰਧੂ ਸਾਹਿਬ ਅੱਜ ਦੇ ਬਾਜ਼ਾਰ ਨਾਲ ਕੱਟੀ ਵੀ niliravi ਦੀ।
ਅੱਜ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਚਲੋ ਇਹ ਗਿਫਟ ਨਾਲ ਮਿਲ ਜਾਣਾ, ਮਗਰ ਕੱਟੀ ਆ।
ਹਾਂ ਕੱਟੀ।
ਚਲੋ ਬੱਚਾ ਵੀ ਚੰਗਾ ਪਾ ਦਿੱਤਾ ਕਿ ਜਿਹੋ ਜਿਹਾ ਸੀਮਨ ਰਖਾ ਲਓਗੇ ਉਹੋ ਜਿਹਾ ਬੱਚਾ ਪਸ਼ੂ ਪਾ ਦਿੰਦਾ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਸੰਧੂ ਸਾਹਿਬ।
ਤੇ ਇਹ ਇੱਕ ਦੀਆਂ ਦੋ ਲੈ ਕੇ ਜਾਵਾਂਗੇ niliravi ਦੀਆਂ, ਠੀਕ ਹੈ ਜੀ। ਇਹ ਤੁਹਾਨੂੰ ਬਿਲਕੁਲ ਜੋੜੀ ਵਿਖਾਤੀ ਐਂਡ ਦੇ ਵਿੱਚ।
ਇੱਕ ਗਿਫਟ ਨਾਲ।
ਤੇ ਇੱਧਰ ਤੁਹਾਨੂੰ ਇੱਕ ਝੋਟੀ ਵਿਖਾਤੀ ਹੈ ਤੇ ਇੱਧਰ ਪੰਜ ਵਹਿੜਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਤੇ ਦੋ ਵਿੱਚ ਗੱਭਣ ਆ।
ਵੇਖੋ ਸੰਧੂ ਸਾਹਿਬ, ਮੈਂ ਨਾ ਤਾਂ ਦੀਆਂ ਗੱਲਾਂ ਚੜ੍ਹਦੀ ਤੋਂ ਚੜ੍ਹਦੀ ਵੱਛੀ ਅੱਜ।
ਨੇ ਮਾਲ ਚੰਗਾ ਸੁਥਰਾ ਸੰਦੀਪ।
ਸੰਧੂ ਸਾਹਿਬ ਸਾਫ ਮਾਲ ਹੀ ਵਿਕਦਾ, ਸਾਰੇ ਭੈਣ ਭਰਾ ਅੱਜ ਕੱਲ ਪੈਸਾ ਨਹੀਂ ਵਹਿੰਦੇ, ਅਗਲਾ ਕਹਿੰਦਾ 10,000 ਵੱਧ ਲੱਗ ਜੇ ਪਰ ਵਹਿੜ ਸਾਫ ਚਾਹੀਦੀ ਹੈ।
ਸਹੀ ਆ। ਤੇ ਸੰਦੀਪ, ਇਹ ਅੱਜ ਆਪਣੇ ਕੋਲ ਜਾਨਵਰ ਆ ਟੋਟਲ 7 ਵੀਰ।
ਹਾਂਜੀ ਹਾਂਜੀ।
ਤੇ ਨੰਬਰ ਇੱਕ ਤੁਸੀਂ ਵੀ ਕਰ ਦਿਓ ਸਾਂਝਾ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ 8437038939 ਜੀ, ਇੱਕ ਹੈਗਾ ਜੀ 98146 ਜੀ 38939 ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ। ਲਓ ਵੀ ਦੋਸਤੋ, ਬਾਕੀ ਮੇਰਾ ਭਰਾ ਠੀਕ ਆ ਜੀ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਸਪੋਰਟ ਕਰਿਓ। ਬਾਕੀ ਮਾਲ ਕਿਸੇ ਭਰਾ ਨੇ ਚੰਗਾ ਸਾਫ ਸੁਥਰਾ ਖਰੀਦਣਾ ਚਾਹੇ ਵੇਚਣਾ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਨੀਮਲ ਜਾਨਵਰ ਜਿਹੜੇ ਆਪਾਂ ਤੁਹਾਨੂੰ ਅੱਜ ਟੋਟਲ ਵੱਡੀ ਗਿਣਤੀ ਦੇ ਵਿੱਚ 7 ਵਿਖਾਤੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।